ਮੰਨ ਲਓ ਮੈਂ ਦਰਬਾਰ ਸਾਹਿਬ ਗਿਆ ਵਾਂ, ਤੁਹਾਨੂੰ ਪਤਾ ਲੱਗ ਗਿਆ ਕਿ ਜੱਗੀ ਵੀਰਾ ਦਰਬਾਰ ਸਾਹਿਬ ਗਿਆ, ਤੁਸੀਂ ਮੈਨੂੰ ਕਹਿਤਾ ਕਿ ਵੀਰੇ ਮੇਰੇ ਵੰਡੇ ਦਾ ਵੀ ਉੱਥੇ 100 ਰੁਪਏ ਦਾ ਪ੍ਰਸ਼ਾਦ ਚੜਾ ਦੀ, ਹਨਾ। ਬਟ ਜੋ ਤੁਹਾਨੂੰ ਸਕੂਨ ਆਪ ਉੱਥੇ ਆਪ ਅੱਖਾਂ ਨਾਲ ਚੀਜ਼ਾਂ ਵੇਖ ਕੇ ਆਉਣਾ ਵਾ, ਉਹ ਤੁਹਾਨੂੰ ਸਕੂਨ ਦੂਸਰੇ ਟਾਈਪ ਨਹੀਂ ਆਊਗਾ। ਦੂਸਰੀ ਸੇਵਾ ਦਾ ਪੈਸਾ ਨਾ ਉਹਨੇ ਆ ਜਨਮ ਤੇ ਨਸ਼ਟ ਕਰਨਾ ਹੀ ਕਰਨਾ, ਪਤਾ ਨਹੀਂ ਕਿੰਨੇ ਜਨਮ ਨਸ਼ਟ ਕਰ ਦੇਣੇ ਨੇ। ਉਹ ਇਹੋ ਜਿਹਾ ਜ਼ਹਿਰ ਵਾ ਜਿਹਨੇ ਜਨਮਾਂ ਦੇ ਜਨਮ ਨਸ਼ਟ ਕਰ ਦੇਣੇ ਆ। ਠੀਕ ਹੈ ਜੀ। ਕਹਿੰਦੇ ਆ ਕਿ ਆਪਣੇ ਟਾਈਮ ਦੇ ਵਿੱਚ ਬਹੁਤ ਤਗੜਾ ਵਧੀਆ ਠੇਕੇਦਾਰ ਸੀ, ਕੰਮ ਕਰਦਾ ਸੀ।
ਖੋਲ ਦੇ ਦੂਜਾ ਤੇ ਗੇਟ ਖੋਲ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਈ, ਹੋਰ ਸੁਣਾਓ, ਠੀਕ ਠਾਕ? ਹਾਂਜੀ, ਮਹਾਰਾਜ ਗੁਰੂ ਭਲਾ ਕਰੇ ਸੱਚੇ ਪਾਤਸ਼ਾਹ, ਵੱਡੀਆਂ ਉਮਰਾਂ ਕਰੇ ਤੁਹਾਡੇ। ਮਹਾਰਾਜ ਸੱਚੇ ਪਾਤਸ਼ਾਹ।
ਸਰਵਣ ਕੁਰਸੀਆਂ ਫੜੀ।
ਕੁਰਸੀਆਂ ਇੱਥੇ ਲੈ ਆਓ ਸਰਵਣ।
ਕੁਰਸੀਆਂ ਲਾਓ ਬਾਹਰ।
ਆਪਦੇ ਫੋਨ 'ਚ ਵੀਡੀਓ ਬੰਦ ਹੋ ਜਾਣੀ, ਫੋਨ ਨਹੀਂ ਚਾਰਜ ਕੀਤਾ ਤਾਂ ਬੰਦ ਹੋ ਜਾਣਾ ਮਿੰਟ।
ਹੋਰ ਸੁਣਾਓ ਭਾਜੀ, ਪਰਿਵਾਰ ਠੀਕ ਠਾਕ ਹੈ?
ਵਾਹ, ਫੋਨ ਨਹੀਂ ਚਾਰਜ ਲਾਉਂਦਾ ਯਾਰ, ਫੇਰ ਕੋਈ ਫਾਇਦਾ ਨਹੀਂ ਬੋਲਦੇ ਨੂੰ ਵੀਡੀਓ
ਤੁਹਾਡੇ ਦਰਸ਼ਨ ਹੋਏ ਮਹਾਰਾਜ ਸੱਚੇ ਪਾਤਸ਼ਾਹ। ਹਾਂਜੀ, ਮਹਾਰਾਜ ਸੱਚੇ ਪਾਤਸ਼ਾਹ ਤੁਹਾਡਾ ਭਲਾ ਹੋਵੇ, ਪਰਮਾਤਮਾ ਤੁਹਾਡਾ ਭਲਾ। ਭਾਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਚਰਨ ਪਾਏ ਆ, ਤੁਹਾਡੇ ਚਰਨਾਂ ਦੀ ਲੋੜ।
ਸਾਡਾ ਜੀ ਤਾਂ ਕਰਦਾ ਸੀ ਕਿੰਨੇ ਚਿਰ ਦਾ ਆਉਣ ਨੂੰ, ਦੇਖਣ ਨੂੰ, ਸੇਵਾ ਕਰਨੇ ਨੂੰ।
ਸੱਚੇ। ਹਾਂਜੀ, ਸ਼ੁਕਰ ਆ ਮਹਾਰਾਜ ਸੱਚੇ ਪਾਤਸ਼ਾਹ, ਤੁਹਾਨੂੰ ਮਹਾਰਾਜ ਬਹੁਤਾ ਬਹੁਤਾ ਦੇਵੇ ਸੱਚੇ ਪਾਤਸ਼ਾਹ, ਕਮਾਈਆਂ 'ਚ ਬਰਕਤਾਂ ਪਾਵੇ।
ਨਾ ਨਾ, ਮਹਾਰਾਜ ਨੇ ਕਿਰਪਾ।
ਪਾਉਂਦਾ ਹੀ ਭਾਜੀ ਵਾਧੂ ਆ। ਆਹ ਵੇਖੋ ਰਾਹ ਦੇ ਵਿੱਚ ਬਾਬਾ ਰਤਨਦੇਵ ਸੇਵਾ ਸੁਸਾਇਟੀ ਆ, ਇੱਥੇ ਘਰ ਬੈਠਿਆਂ ਸੁੱਖ ਲਈਏ, ਪਰਮਾਤਮਾ ਆਸਾਂ ਮੁਰਾਦਾਂ ਪੂਰੀਆਂ ਕਰਦਾ।
ਹਾਂਜੀ, ਬਿਲਕੁਲ ਜੀ।
ਹਾਂਜੀ, ਉਹਦੀ ਨਿਗਾਹ ਸਵਾਲੀ ਚਾਹੀਦੀ ਹੈ।
ਹਾਂਜੀ ਹਾਂਜੀ।
ਹਾਂਜੀ, ਹੋਰ ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ ਆ?
ਹਾਂਜੀ, ਪਰਿਵਾਰ ਸਭ ਠੀਕ ਹੈ ਜੀ।
ਤੁਸੀਂ ਕਿਸਮਤ ਵਾਲੇ ਆ, ਤੁਹਾਡਾ ਬੱਚਾ ਚੰਗੀ ਸੇਵਾ 'ਚ ਪੈਰ ਰੱਖਦਾ ਆ, ਚੰਗੇ ਪਾਸੇ ਤੁਰਿਆ। ਨਹੀਂ ਤਾਂ ਮਾਵਾਂ ਤਾਂ ਬੱਚਿਆਂ ਨੂੰ ਸਮਝਾਉਂਦੀਆਂ ਆ, ਉਹ ਆਪ ਇੰਨੀ ਸਮਝ ਲੈ ਕੇ ਆਇਆ।
ਹੂੰ।
ਭੈਣ ਜੀ, ਉਹਦੇ ਨਾਲ ਹੱਡੀ ਬੀਤੀ ਆ।
ਹਾਂਜੀ।
ਤੁਹਾਨੂੰ ਦੱਸਿਆ ਨਾ, ਬਿਮਾਰ ਹੋ ਗਿਆ ਸੀਗਾ।
ਬਿਮਾਰ ਸੀ ਹੈ।
ਹਾਂਜੀ ਹਾਂਜੀ।
ਉਹਨੇ ਆਪਦੇ ਖੁਦ ਇੱਥੇ ਕੀੜੇ ਪੈ ਗਏ ਸੀਗੇ। ਉਹ ਫਿਰ ਮੈਂ ਬੜਾ ਕੰਮ ਇਹਨੂੰ ਸਿਖਾਇਆ, ਆਂਦਾ ਮਾਤਾ ਮੈਂ ਸੇਵਾ ਕਰਨੀ ਆ ਗਰੀਬਾਂ ਦੀ। ਮੈਂ ਕਿਹਾ ਵੀ ਜੋ ਤੈਨੂੰ ਮਨ ਨੂੰ ਚੰਗਾ ਲੱਗਦਾ ਤੂੰ ਉਹੀ ਕਰ, ਹੈ ਨਾ। ਮਹਾਰਾਜ ਸੱਚੇ ਪਾਤਸ਼ਾਹ ਰਹਿੰਦੀ ਦੁਨੀਆ ਤੱਕ ਚੜ੍ਹਦੀ ਕਲਾ ਕਰੇ ਸੱਚੇ ਪਾਤਸ਼ਾਹ। ਦੋ ਬੇਟੀਆਂ ਜੀ।
ਜੀ ਜੀ।
ਹਾਂਜੀ।
ਤੁਸੀਂ ਦੁਆ ਕਰੋ ਕਿ ਸਭ ਨੂੰ ਏਦੀ ਨੇਕ ਔਲਾਦ ਮਾਲਕ ਬਖਸ਼ੇ।
ਹਾਂਜੀ, ਹਰ ਇੱਕ ਦੀ ਨੇਕ ਹੋਵੇ ਲਾਲ।
ਹਾਂਜੀ, ਸਭ ਦੀ ਔਲਾਦ ਨੇਕ ਨਿਕਲੇ ਮਾਂ ਬਾਪ ਦਾ, ਜਿੱਦਾਂ ਅੱਜ ਤੁਹਾਡਾ ਢਿੱਡ ਠੰਡਾ ਆ ਸਾਰਿਆਂ ਦਾ ਹੀ।
ਹਾਂਜੀ ਹਾਂਜੀ, ਹਰ ਇੱਕ ਦਾ ਹੋਵੇ। ਜੇ ਬੱਚਾ ਸੁਖੀ ਆ ਨਾ ਤੇ ਮਾਂ ਪਿਓ ਸੁਖੀ ਆ।
ਮਾਂ ਪਿਓ।
ਭੈਣ ਜੀ, ਇਹ ਨਿੱਕ ਛੋਟਾ ਹੁੰਦਾ ਸੀ, ਗੁਰਦੁਆਰਾ ਸਾਹਿਬ ਜਾਂਦਾ ਹੁੰਦਾ ਸੀ, ਇਹਨੇ ਪਾਠ ਕਰਨਾ, ਜੇ ਘਰੇ ਵੀ ਇਹਨੇ ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ।
ਹਾਂਜੀ।
ਆ ਦੋ ਚਾਰ ਮੁੰਡੇ, ਇੱਕ ਆਹ ਵਾ ਮੁੰਡਾ ਮੇਰਾ ਜਠੀਆ, ਦੋ ਹੋਰ ਵਾ, ਉਹਨਾਂ ਦੇ ਕੋਲ ਹੀ ਰਹਿਣਾ। ਜਿਸ ਤਰ੍ਹਾਂ ਉਹਨਾਂ ਦੀ ਬਹਿਣੀ ਸੀ ਨਾ, ਉਸੇ ਤਰ੍ਹਾਂ ਮਹਾਰਾਜ ਨੇ ਸੱਚੇ ਪਾਤਸ਼ਾਹ ਸਿੱਧੇ ਰਾਹ ਪਾਇਆ। ਇੱਕ ਹੀਰਾ ਸਿੰਘ, ਗੁਰਲਾਲ ਤੇ ਗੁਰਦਿਆਲ, ਤਿੰਨੇ ਭਰਾ ਸਕੇ ਆ। ਇਹ ਮੇਰੇ ਜੇਠ ਦਾ ਪੁੱਤ ਆ।
ਜੀ।
ਹਾਂਜੀ, ਤੇ ਇੱਕ ਮੇਰਾ ਜਿਹੜਾ ਜੇਠ ਦਾ ਪੁੱਤ ਉਹ ਬਾਹਰ ਗਿਆ ਸਿੰਗਾਪੁਰ। ਉਹਨਾਂ ਵੀ ਸ਼ੁਰੂ ਤੋਂ ਅੰਮ੍ਰਿਤ ਛਕਿਆ, ਮਹਾਰਾਜ ਬਾਣੀ ਦਾ ਨਾਮ ਲੈਂਦੇ ਆ। ਹਾਂਜੀ, ਪਰ ਮਹਾਰਾਜ ਮੈਂ ਨਹੀਂ, ਜਿੱਦਾਂ ਇਹਦਾ ਡੈਡੀ ਨਹੀਂ ਨਾ ਸਿਰ ਤੇ, ਮੈਂ ਡਰਦੀ ਹੁੰਦੀ ਹਾਂ ਵੀ ਕੋਈ ਮਾੜੇ ਕੰਮ 'ਚ ਨਾ ਪੈ ਜੇ।
ਹੂੰ।
ਮਹਾਰਾਜ ਸੱਚੇ ਪਾਤਸ਼ਾਹ ਸ਼ੁਕਰ ਆ ਤੇਰਾ ਦਾਤਿਆ, ਸਿੱਧੇ ਰਾਹ ਪਿਆ ਤੇ ਪਾ ਵੀ ਛੱਡੀ।
ਹਾਂਜੀ।
ਹੂੰ।
ਆਪ ਕਿਹੜੀ ਜਗ੍ਹਾ ਤੋਂ ਆਏ?
ਹਾਂਜੀ, ਮੈਂ ਇਗਲੈਂਡ ਤੋ ਆਇਆ, ਇਗਲੈਂਡ ਤੋ ਆਇਆ।
ਹੈਂ? ਅੱਛਾ, ਇਗਲੈਂਡ ਤੋਂ ਆਏ, ਸ਼ੁਕਰ ਹੈ।
ਹਾਂਜੀ ਹਾਂਜੀ ਹਾਂਜੀ। ਇਹ
ਹਾਂਜੀ, ਇੱਥੇ ਆਪਣਾ ਕਿਹੜਾ ਨਗਰ?
ਇੱਧਰ ਸੈਦਮਾ ਸਟੇਸ਼ਨ ਹੈ, ਸੈਦਮਾ ਸਟੇਸ਼ਨ ਨਕੋਦਰ ਲਾਗੇ।
ਕਿੱਥੇ? ਨਕੋਦਰ ਲਾਗੇ?
ਹਾਂਜੀ।
ਹਾਂਜੀ ਹੈ।
ਅੱਛਾ।
ਇਹਨੂੰ ਆ ਚੁੱਕੇ ਹਾਂ, ਬਟ ਮੇਰੀ ਥੋੜੀ ਹਾਂ ਪੈਂਡਿੰਗ ਹੈਗਾ ਠੀਕ।
ਆਪੇ ਬਾਬਾ ਜੀ ਨੇ ਸਿੱਧੇ ਕਰ।
ਤੇ ਵਾਹਿਗੁਰੂ ਦੀ ਮਿਹਰ ਨਾਲ ਹੋਰ ਬਾਕੀ ਸਭ ਕੁਝ ਸਹੀ ਆ। ਬਸ ਸਾਨੂੰ ਮੈਂ ਜਦੋਂ ਮੈਨੂੰ ਸੇਵਾ ਆਉਂਦੀ ਗਈ, ਮੈਂ ਥੋੜ੍ਹੀ ਥੋੜ੍ਹੀ ਜਮ੍ਹਾਂ ਕਰਕੇ, ਕਿਉਂਕਿ ਇੱਕਦਮ 2.5-3 ਲੱਖ ਰੁਪਈਆ ਸੇਵਾ 'ਚ ਆਉਣਾ ਵੀ ਔਖਾ ਹੋ ਜਾਂਦਾ। ਆਉਂਦਾ ਵਾ, ਇਹ ਨਹੀਂ ਗੱਲ ਆਉਂਦਾ ਨਹੀਂ ਆ, ਮਤਲਬ ਕਿ ਜਿਵੇਂ ਮਹੀਨੇ ਦਾ ਲੱਖ 1.5 ਲੱਖ ਰੁਪਈਆ ਸੇਵਾ, 2 ਲੱਖ ਸੇਵਾ ਦਾ ਆ ਜਾਂਦਾ।
ਹੂੰ।
ਬਟ ਉਹ ਆ ਕਿ ਸਾਡਾ ਲੱਖ ਰੁਪਈਆ ਇੱਥੋਂ ਦਾ ਖਰਚੇ ਆ ਜਾਂਦਾ, ਗਰੋਸਰੀ ਪਾ ਕੇ, ਦਵਾਈ ਬੂਟੀ ਦਾ ਪਾ ਕੇ।
ਨਹੀਂ, ਉਹ ਤਾਂ ਫਿਰ ਜਦੋਂ ਕੰਮ ਵੀ ਜ਼ਿਆਦਾ ਆ।
ਕਿਸੇ ਹੁਣ ਬੱਚੀ ਦਾ ਕਿਸੇ ਦੀ ਫੀਸ ਪੇ ਕਰਨੀ ਸੀ, ਉਹਦਾ ਫੋਨ ਆਉਣ ਡਿਆ। ਮੈਂ ਥੋੜ੍ਹੇ ਜਿਹੇ ਆਸ਼ਰਮ ਨੂੰ ਛੱਡ ਕੇ ਦੂਜੇ ਬੰਨੇ ਵੀ ਚੱਲ ਜਾਂਦਾ।
ਹੂੰ।
ਮੰਨ ਲਓ ਮੇਰੇ ਕੋਲ ਹੁਣ ਸੇਵਾ ਪਈ ਆ, ਮੰਨ ਲਓ ਆਸ਼ਰਮ 'ਚ ਕੋਈ ਕੰਮ ਹੋਣ ਵਾਲਾ, ਮੰਨ ਲਓ ਕੋਈ ਮੇਨਟੇਨੈਂਸ ਹੋਣ ਵਾਲੀ ਆ, ਪਲਸਤਰ ਹੀ ਹੋਣ ਵਾਲਾ, ਕਿਸੇ ਦਾ ਗਰੀਬ ਦੇ ਲੱਤ ਬਾਂਹ ਟੁੱਟ ਗਈ, ਤੇ ਮੈਂ ਇਹ ਥੋੜ੍ਹੀ ਵੇਖਣਾ ਵਾ ਕਿ ਯਾਰ ਉਹ ਠੀਕ ਹੈ ਜੀ ਪਲਸਤਰ ਕਰਾਵਾਂ।
ਹੂੰ। ਹਾਂ, ਵੀ ਪਲਸਤਰ ਕਰਾਵਾਂ ਪਹਿਲਾਂ ਪਹਿਲਾਂ ਉਹਨੂੰ ਜ਼ਰੂਰਤ।
ਮੇਰੀ ਧੀ ਹੋਵੇ ਘਰੇ ਤੇ ਮੈਂ ਕੋਈ ਕੰਮ ਕਰਨ ਡਿਆ ਹੋਵਾਂ ਤੇ ਧੀ ਦੇ ਕੋਈ ਪ੍ਰੋਬਲਮ ਆ ਜਾਏ, ਤੇ ਮੈਂ ਥੋੜ੍ਹੀ ਆਖੂੰਗਾ ਤੇ ਮੈਂ ਤੇ ਪੈਸੇ ਪਲਸਤਰ ਲਈ ਰੱਖੇ ਆ,
ਹੂੰ।
ਹੂੰ।
ਮੈਂ ਤੇ ਰੱਖੇ। ਮੈਨੂੰ ਹੁੰਦਾ ਪਹਿਲਾਂ ਉਹਦੀ ਸਿਹਤ ਜ਼ਰੂਰੀ ਆ। ਮੇਰੇ ਤੋਂ ਕਈ ਵਾਰੀ ਮੈਂ ਮਿਸਤਰੀ ਕੋਲ ਪੈਸੇ ਪਹਿਲਾਂ ਕਿਉਂ ਪਹੁੰਚੇ ਆ, ਪਲਸਤਰ ਵਾਲੇ ਮਿਸਤਰੀ ਕੋਲ ਵੀ ਪੈਸੇ ਇਸੇ ਕਰਕੇ ਪਹੁੰਚੇ ਕਿ ਯਾਰ ਮੇਰੇ ਕੋਲ ਕੋਈ ਇਹੋ ਜਿਹਾ ਬੰਦਾ ਆ ਗਿਆ ਤੇ ਮੇਰੇ ਪੈਸੇ ਉੱਧਰ ਲੱਗ ਜਾਣੇ, ਤੂੰ ਇੱਕ ਵਾਰੀ ਰੱਖ ਲੈ ਤੇ ਵੀ ਮੈਨੂੰ ਤੇਰੀ ਟੈਨਸ਼ਨ ਨਾ ਹੋਵੇ।
ਹਾਂ ਰੱਖ।
ਟੈਨਸ਼ਨ ਨਾ।
ਉਹਨਾਂ ਵਾਲੇ ਪੈਸੇ ਤਾਰ ਪਹਿਲਾਂ ਪਹੁੰਚੇ ਆ। ਹਾਂਜੀ
ਕੋਈ ਗੱਲ ਨਹੀਂ, ਬਾਬਾ ਜੀ ਆਪੇ ਹੀ ਉਹ ਰਸਤੇ ਬਣਾਉਂਦੇ ਆ ਜਿਹੜੇ ਰਸਤੇ ਤੇ ਤੁਸੀਂ ਚੱਲੇ ਆ, ਉਹਨਾਂ ਨੇ ਜਿਹੜੀ ਸੇਵਾ ਬਖਸ਼ੀ ਆ।
ਹਾਂ, ਇਹ ਕਰਾ ਦੀ ਕਾਫੀ ਲੈ ਓਏ, ਸਿਲੰਡਰ ਕਰਾ ਦੇ। ਆਹ ਸਾਡੀ ਰਸੋਈ ਆ, ਬਸ ਇਹ ਹੁਣ ਕਵਰ ਕਰ ਦੇਣੀ ਆ। ਕਿੱਦਣ ਮਿਸਤਰੀ ਲੱਗੂਗਾ ਕਿੱਦਣ?
ਆਪਣਾ ਮਿਸਤਰੀ ਹੋ ਜਾਣਾ ਵਾ ਮੇਰੇ ਹਿਸਾਬ ਨਾਲ ਪਰਸੋਂ ਨੂੰ ਸ਼ਾਇਦ ਉੱਥੋਂ ਫ੍ਰੀ ਹੋ ਜੇ, ਪਰਸੋਂ ਫ੍ਰੀ ਹੋ ਜਾਊਗਾ।
ਹਾਂ, ਸਭ ਤੋਂ ਪਹਿਲਾਂ ਸ਼ੈੱਡ ਦਾ ਕਰਾ ਕੇ, ਸ਼ੈੱਡ ਦਾ ਤੇਰਾ ਕਰਨਾ, ਉਹ ਤੋਂ ਕੰਧ ਕਰਵਾ ਦੇ, ਕਿਉਂਕਿ ਹੁਣ ਪਤਾ ਕੀ ਆ, ਆਪਣੇ ਕੋਲ ਕੈਂਡੀ ਆਈ, ਇਹ ਬੜੀ ਮਹਿੰਗੀ ਆ ਇਹ, ਠੀਕ ਆ।
ਬਿਲਕੁਲ ਬਿਲਕੁਲ, ਹਾਂ ਹਾਂ ਹਾਂ, ਬਿਲਕੁਲ ਮੈਂ ਹਾਂ ਬਿਲਕੁਲ ਠੀਕ ਆ।
ਤੇ ਜੇਕਰ ਇਹ ਓਪਨ ਹੀ ਰਹੀ, ਇੱਥੇ ਮਿੱਟੀ ਘੱਟਾ ਵੀ ਆਉਣਾ ਵਾ ਤੇ ਉਹਨਾਂ ਨੇ ਵੀ ਇਹਨੂੰ ਹਿਲਾਉਣਾ ਵੀ ਹੈ, ਛੇੜਨਾ ਵੀ ਹੈ।
ਹੂੰ ਹੂੰ ਹੂੰ
ਕੋਈ ਉਹ ਮੈਂਟਲੀ ਅਪਸੈਟ ਕੋਈ ਆ ਗਿਆ, ਕਿਸੇ ਨੇ ਕੁਝ ਕਰਤਾ, ਇਹ ਆਪਾਂ ਨੂੰ ਸੇਫਟੀ 'ਚ ਰੱਖਣੀ ਜ਼ਰੂਰੀ ਆ, ਠੀਕ ਆ।
ਹੂੰ ਹੂੰ, ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ, ਹੋ ਜਾਊਗਾ।
ਹਾਂ,
ਪਰਸੋਂ ਆਪਣਾ ਉੱਧਰੋਂ ਕੰਮ ਕੰਪਲੀਟ ਹੋ ਜਾਣਾ ਵਾ, ਉਸ ਤੋਂ ਬਾਅਦ ਮੈਂ ਇੱਥੇ ਆ ਜਾਊਂਗਾ।
ਇੱਕ ਦੋ ਇੱਥੇ ਬਾਥ, ਇੱਕ ਇੱਥੇ ਦੋ ਗੇਟ ਲਵਾ ਬਾਥਰੂਮ ਦੇ, ਇੱਕ ਬਾਹਰ ਤੇ ਇੱਕ ਅੰਦਰ ਉਰਲੇ ਬੰਨੇ।
ਠੀਕ ਆ, ਹੋ ਜਾਂਦਾ।
ਕਵਰ ਕਰ ਲਿਓ ਨਾ ਜੇ ਕੈਂਡੀ ਤੇ ਕੱਪੜਾ ਜਿੱਦਾਂ ਰੱਖ।
ਹਾਂਜੀ, ਉਹ ਹਾਂਜੀ ਉਹ ਲੈਂਦੇ।
ਆ ਕਮਰੇ 'ਚ ਨਹੀਂ ਰੱਖ ਸਕਦੇ ਥੋੜ੍ਹਾ ਜਿਹਾ?
ਹਾਂਜੀ,
ਕਮਰੇ 'ਚ ਰੱਖ ਨਹੀਂ ਸਕਦੇ ਕੈਂਡੀ ਨੂੰ?
ਕਮਰੇ 'ਚ ਤੇ ਰੱਖ ਸਕਦੇ ਹਾਂ, ਇੱਕ ਦੋ ਦਿਨ ਇੱਥੇ ਰੱਖਦੇ ਹਾਂ ਤੇ
ਕੈਂਡੀ
ਹਾਂ,
ਬਾਅਦ ਵਿੱਚ ਪਰਸੋਂ ਚੌਥ ਤੱਕ ਇਹ ਹੋ ਜਾਣਾ ਆਪਣਾ।
ਇਹ ਪਰਸੋਂ ਤੱਕ ਵਾ ਸਾਡਾ ਕੰਮ ਉੱਥੇ ਘਰ ਕੰਮ ਚੱਲਣ ਡਿਆ ਵਾ ਮਿਸਤਰੀ ਦਾ।
ਹਾਂਜੀ ਹਾਂਜੀ।
ਜਿਹੜਾ ਮਿਸਤਰੀ ਇੱਥੇ ਰਾਜ ਮਿਸਤਰੀ ਆ, ਉਹਦਾ ਵੀ ਕੰਮ ਪਰਸੋਂ ਤੱਕ ਦਾ ਹੀ ਆ।
ਰਿਐਲਿਟੀ ਦੱਸ ਦਿੰਦਾ, ਸਾਡੇ ਇੱਥੇ ਮਿਸਤਰੀ ਲੱਗਾ ਸੀਗਾ, ਇਹਨੂੰ ਘਰੇ ਕੰਮ ਸੀਗਾ, ਮਿਸਤਰੀ ਢਾਹ ਕੇ ਘਰੇ ਲੈ ਗਿਆ।
ਯਾਰਾਂ ਦੇ ਵੇਲੀ ਇਹੋ ਹੁੰਦੇ।
ਠੀਕ ਆ, ਮਿਸਤਰੀ ਢਾਹ ਕੇ ਘਰੇ ਲੈ ਗਿਆ।
ਨਹੀਂ, ਜਿਹੜੇ ਸੇਵਾ ਕਰਦੇ ਨਾ, ਫਿਰ ਉਹ ਜਿੰਨੀ ਜਿੰਨੀ ਸੇਵਾ ਜਦੋਂ ਜਦੋਂ ਟਾਈਮ ਤੇ ਆਉਣੀ, ਉਦੋਂ ਹੀ ਆਉਣੀ ਸੇਵਾ।
ਤੇ ਮੈਂ ਆਪਦੇ ਲਈ ਪਤਾ ਕੀ ਕਰਦਾ ਵਾ, ਹੁਣ ਮੈਂ ਵੀਡੀਓ ਮੇਰੀ ਚੱਲਣ ਡਈ ਆ, ਆਪਣੇ ਲਈ ਆਹ ਕੰਮ ਜੱਗੀ ਅੱਜ 11 ਵਜੇ ਆਹ ਕੰਮ ਹੋਣਾ ਚਾਹੀਦਾ ਆਸ਼ਰਮ ਚ, ਤੇ ਜੇ 11:10 ਹੋ ਗਏ ਨਾ, 10 ਮਿੰਟ ਵੱਧ ਹੋ ਗਈ, 15 ਮਿੰਟ ਵੱਧ ਹੋ ਗਈ।
ਤੇ ਹੋਣਾ ਵੀ ਆ।
ਮੰਨ ਲਓ ਹੁਣ ਤੁਸੀਂ ਮੇਰੇ ਕੋਲ ਆਏ ਜੇ, ਇਹਨੇ ਮੈਨੂੰ ਫੋਨ ਲਾਤਾ ਕਿ ਜੱਗੀ ਆਪਾਂ ਇੱਥੋਂ ਆਹ ਕੰਮ ਕਰਨ ਜਾਣਾ, ਕੋਈ ਸੇਵਾ ਦਾ ਕੰਮ ਹੀ ਕਰਨ ਜਾਣਾ, ਤੇ ਮੈਂ ਕਹਿਣਾ ਵੀਰੇ ਕੋਈ ਮੇਰੇ ਕੋਲ ਆਇਆ ਵਾ, ਜਦੋਂ ਮੈਂ ਫ੍ਰੀ ਹੋਇਆ ਤੇ ਮੈਂ ਉਦੋਂ ਆਊਂਗਾ।
ਫੇਰ
ਹੁਣ ਮੈਨੂੰ ਕੀ ਪਤਾ ਵੀ ਤੁਸੀਂ ਮੇਰੇ ਕੋਲ ਅੱਧਾ ਘੰਟਾ ਬਹਿਣਾ ਜਾਂ ਘੰਟਾ ਬਹਿਣਾ। ਮੈਂ ਤੁਹਾਨੂੰ ਇਹ ਕਹੂੰਗਾ, ਇਹ ਥੋੜ੍ਹੀ ਕਹੂੰਗਾ ਵੀ ਬਸ ਅੱਧਾ ਘੰਟਾ ਹੋ ਗਿਆ ਹੁਣ ਤੁਸੀਂ ਉੱਠ ਜਾਓ।
ਮੇਰੇ ਫਰੈਂਡ ਦਾ ਫੋਨ ਆਇਆ, ਜੱਗੀ ਨੇ ਜਾਣਾ ਹੈ।
ਆਹੋ ਠੀਕ ਹੈ ਜੀ।
ਜੱਗੀ ਚੱਲਿਆ ਹੈ ਜੀ, ਹੁਣ ਤੁਸੀਂ ਜਾਓ।
ਤੇ ਇਹਨੇ ਆਖਣਾ ਵੀ ਮੈਂ ਤੈਨੂੰ ਆਹ ਟਾਈਮ ਦਿੱਤਾ। ਇੱਕ ਵਾਰੀ ਕੀ ਹੋਇਆ, ਕਿਸੇ ਭੈਣ ਦਾ ਵਿਆਹ ਸੀ ਤੇ ਇਹੋ ਟਾਈਮ ਸੀਗਾ, ਉਹਨੂੰ ਮੈਂ ਸਮਾਨ ਦਵਾਉਣ ਡਿਆ, ਜਿਹੜੇ ਹੁੰਦੇ ਆ ਲਹਿੰਗਾ ਲੂੰਗਾ ਹੁੰਦਾ, ਸੂਟ ਸਾਟ ਹੁੰਦੀ ਦਵਾਉਣ ਡਿਆ। ਇਹਨੇ ਮੈਨੂੰ ਫੋਨ ਲਾਇਆ, ਕਿੰਨੇ ਵਜੇ ਆਏਗਾ? ਮੈਂ ਕਿਹਾ ਮੰਨ ਕੇ ਚੱਲ ਘੰਟੇ ਕੁ ਤੱਕ ਆ ਜਾਊਂਗਾ। ਉਹ ਹੁਣ ਘੰਟੇ 'ਚ ਉਹਨਾਂ ਨੇ ਕੁੜੀਆਂ ਤੈਨੂੰ ਪਤਾ ਵੀ ਦੁਕਾਨਾਂ 'ਚ ਸੌਖੀਆਂ ਨਿਕਲਦੀਆਂ ਬਾਹਰ, ਉਹ ਉਹਨੇ ਘੰਟਾ ਦੋ ਦੋ ਤਿੰਨ ਘੰਟੇ ਲਵਾਤੇ। ਇਹਨੇ ਕਹਿੰਦਾ ਮੈਂ ਤੈਨੂੰ 7 ਵਜੇ ਦਾ ਕਿਹਾ ਸੀ ਤੇ ਤੂੰ 7 ਵਜੇ ਕਿਉਂ ਨਹੀਂ ਆਇਆ, ਤੂੰ 8 ਵਜੇ ਕਿਉਂ ਆਇਆ? ਮੈਂ ਚੂਸੇ ਵੜ ਵਿਆਹ ਚ ਹਾਂ ਉਦੋਂ।
ਮੈਨੂੰ ਪਤਾ ਵਾ।
ਜੱਗੀ, ਕੁੜੀਆਂ ਤਾਂ ਸੌਖੀਆਂ ਨਿਕਲਦੀਆਂ, ਅੱਜ ਤਾਂ ਤੁਸੀਂ ਨਹੀਂ ਸੀ ਨਿਕਲਦੇ ਦੁਕਾਨ 'ਚ।
ਹਾਂਜੀ ਹਾਂ,
ਹੈਂ? ਅੱਜ ਤਾਂ ਤੁਹਾਨੂੰ ਮੈਂ ਬੜੇ ਔਖੇ ਕੱਢਿਆ ਦੁਕਾਨਾਂ 'ਚੋਂ।
ਰੌਲਾ ਪਾ ਕੇ, ਹੈਨਾ।
ਹਾਂ, ਉਹ ਤਾਂ ਅੱਜ ਦੁਕਾਨਦਾਰ ਹੀ ਨਹੀਂ ਸੀ ਆਪਾਂ ਨੂੰ ਬਿਲਟੀ ਕਰਕੇ ਦੇਣ ਡਿਆ।
ਪਰ ਫਿਰ ਆਪਾਂ ਨੂੰ ਇਹ ਸੀ ਨਾ ਕਿ ਆਪਾਂ ਲੈ ਕੇ ਹੀ ਜਾਈਏ, ਫਿਰ ਦੁਬਾਰਾ ਆਉਣਾ ਨਹੀਂ।
ਹਾਂਜੀ, ਸਹੀ ਗੱਲ ਹੈ, ਫਿਰ ਔਖਾ ਹੋ ਜਾਂਦਾ।
ਪਰ ਫਿਰ ਵੀ ਦੇਖ ਲਓ, ਸੰਡੇ ਵੀ ਆਪਾਂ ਨੂੰ ਮਿਲ ਹੀ ਗਿਆ, ਨਹੀਂ ਤਾਂ ਲਾਸਟ ਸੰਡੇ ਤਕਰੀਬਨ ਮਾਰਕੀਟਿੰਗ ਬੰਦ ਹੁੰਦੀ।
ਹਾਂਜੀ, ਬੜਾ ਮੈਂ ਨਾ ਸੱਚ ਜਾਣੇ ਜਦੋਂ, ਕਿਉਂਕਿ ਆਤ ਕੱਲ੍ਹ ਵੀ ਜਾਣਾ ਸੀਗਾ, ਬਟ ਜੋ ਖੁਸ਼ੀ ਆਪ ਹੱਥੀਂ ਸੇਵਾ ਕਰਕੇ ਆਉਂਦੀ ਹੈ ਨਾ, ਮੰਨ ਲਓ ਤੁਸੀਂ ਮੈਨੂੰ ਪੈਸੇ ਵੀ ਪਾ ਦਿੰਦੇ, ਮੰਨ ਲਓ ਮੈਂ ਕੰਮ ਲੈ ਵੀ ਆਉਂਦਾ, ਰਿਐਲਿਟੀ ਹੈ ਕਿ ਸਹੀ ਚੀਜ਼ਾਂ ਲੈ ਵੀ ਆਉਂਦਾ, ਬਟ ਜੋ ਸੈਟੀਸਫਿਕੇਸ਼ਨ ਬੰਦੇ ਨੂੰ ਹੱਥੀਂ ਕਰਕੇ ਆਉਂਦੀ ਹੈ ਨਾ, ਉਹ
ਹਾਂ, ਨਹੀਂ ਪਰ ਭਾਜੀ ਨੂੰ ਇਹੀ ਸੀ ਕਿ ਮੈਂ ਜਾ ਕੇ ਆਉਣਾ, ਸੇਵਾ ਭਾਵੇਂ ਕੱਲ ਨੂੰ ਵੀ ਆ ਜਾਂਦੀ, ਪਰ ਇਹਨਾਂ ਨੇ ਆਉਣਾ।
ਭਾਜੀ ਮੰਨ ਲਓ ਤੁਸੀਂ ਮੰਨ ਲਓ ਮੈਂ ਦਰਬਾਰ ਸਾਹਿਬ ਗਿਆ ਵਾਂ, ਤੁਹਾਨੂੰ ਪਤਾ ਲੱਗ ਗਿਆ ਕਿ ਜੱਗੀ ਵੀਰਾ ਦਰਬਾਰ ਸਾਹਿਬ ਗਿਆ, ਤੁਸੀਂ ਮੈਨੂੰ ਕਹਿ ਤਾ ਕਿ ਵੀਰੇ ਮੇਰੇ ਵੰਡੇ ਦਾ ਵੀ ਉੱਥੇ 100 ਰੁਪਏ ਦਾ ਪ੍ਰਸ਼ਾਦ ਚੜਾ ਦੀ, ਹਨਾ।
ਜੀ।
ਬਟ ਜੋ ਤੁਹਾਨੂੰ ਸਕੂਨ ਆਪ ਉੱਥੇ ਆਪ ਅੱਖਾਂ ਨਾਲ ਚੀਜ਼ਾਂ ਵੇਖ ਕੇ ਆਉਣਾ ਵਾ, ਉਹ ਤੁਹਾਨੂੰ ਸਕੂਨ ਦੂਸਰੇ ਟਾਈਪ ਨਹੀਂ ਆਊਗਾ, ਦੂਸਰੇ
ਉਹ ਚੀਜ਼ ਨਹੀਂ ਹੁੰਦੀ ਆਪ ਹੱਥ
ਨਹੀਂ, ਉਹੀ ਤੁਹਾਨੂੰ ਦੱਸਦੇ ਆ ਨਾ ਕਿ ਭਾਜੀ ਦਾ ਮਨ ਇਹ ਸੀਗਾ ਕਿ ਮੈਂ ਜਾਣਾ ਆ, ਜੱਗੀ ਨੂੰ ਮਿਲ ਕੇ ਆਉਣਾ।
ਸਿਸਟਮ ਨਾਲ ਨਹੀਂ ਆਊਗਾ। ਬਹੁਤ ਵਧੀਆ। ਮੈਨੂੰ ਨਾ ਰਸਤੇ 'ਚ ਆਉਂਦਾ ਸੀ ਤੁਹਾਡੀ ਸਟੀਫਨ ਨਾਂ ਦੀ ਆਈਡੀ ਹੈ YouTube ਤੇ, ਠੀਕ ਹੈ?
ਹਾਂਜੀ ਹਾਂਜੀ, ਉਹ ਸਟੀਵ ਤੇ ਹਾਂਜੀ। ਅੱਛਾ ਜੀ, ਹਾਂਜੀ ਹਾਂਜੀ ਹਾਂਜੀ।
ਹਾਂ, ਸਟੀਫਨ, ਠੀਕ ਹੈ, ਸਟੀਫਨ ਅੱਗੇ ਪਤਾ ਨਹੀਂ ਕੀ ਲਿਖਿਆ ਹੁੰਦਾ, ਤੁਸੀਂ
ਸਟੀਵ ਸਮਰਾ।
ਸਾਹਮਣੇ ਹੀ ਲਿਖਿਆ ਹੁੰਦਾ।
ਸਟੀਫਨ ਲਿਖਿਆ ਹੁੰਦਾ ਵਾ, ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਮੈਨੂੰ ਮੈਸੇਜ ਕਰ ਦਿੰਦੇ ਤੇ ਮੈਂ ਬੋਲਦਾ ਵੀ ਹੁੰਦਾ ਕਿ ਸਟੀਫਨ ਵੀਰੇ ਨੇ, ਤੁਸੀਂ ਇੰਗਲਿਸ਼ ਦੇ ਵਿੱਚ ਕਮੈਂਟ ਕਰ ਦਿੰਦੇ ਆ, ਠੀਕ।
ਜੀ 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 ਹਾਂਜੀ ਜੀ ਹਾਂਜੀ। ਇੰਗਲਿਸ਼ ਹੀ ਮੈਂ ਇਹ ਪੰਜਾਬੀ ਚ ਲਿਖਣੀ ਨਹੀਂ ਆਉਂਦੀ ਹੈ ਨਾ, ਤਾਂ ਇੰਗਲਿਸ਼ ਹੀ ਗੱਲ ਕਰਦਾ ਮੈਂ।
ਮਹਾ ਕਿਤੇ ਬੜੀ ਦੀ ਜੋੜ ਜਾਰ ਲਾ ਕੇ।
ਮੈਨੂੰ ਪਤਾ ਨਹੀਂ, ਤੁਸੀਂ ਤਾਂ ਜਵਾਬ ਸਹੀ ਦੇ ਰਹੇ ਨੇ, ਫਿਰ ਮੈਨੂੰ ਮਾੜੇ ਮੋਟਾ ਵੀ ਸਮਝ ਲੱਗ ਜਾਂਦੀ ਹੈ ਨਾ।
ਨਹੀਂ, ਮੈਨੂੰ ਆਉਂਦੀ ਹੈ ਥੋੜ੍ਹੀ ਸਮਝ ਸਮਝ ਲਾਉਣੀ ਆਉਂਦੀ ਹੈ, ਬਸ ਇੰਨਾ ਕਿ ਫਲੋ ਨਹੀਂ ਹੈਗਾ ਬਹੁਤਾ, ਕਿਉਂਕਿ ਸਾਡੇ ਇੱਥੇ ਪ੍ਰੈਕਟਿਸ ਨਹੀਂ ਨਾ ਹੈਗੀ ਬਹੁਤੀ।
ਜੀ ਜੀ ਜੀ।
ਨਹੀਂ ਹੁੰਦਾ ਫੇਰ।
ਹਾਂਜੀ, ਫਲੋ ਨਹੀਂ ਹੈਗਾ ਬਹੁਤਾ।
ਤੇ ਭਾਜੀ
ਉਹੀ ਜੀਵਨ ਵਾਲੇ ਕੇਸ ਸੀਗਾ ਜ਼ਿਆਦਾ।
ਅੱਜ ਨਾ ਵੀਰ ਜੀ ਉਹਨਾਂ ਨੇ ਸਵੇਰੇ ਮੈਨੂੰ ਫੋਨ ਲਾਇਆ ਸੀਗਾ।
ਅੱਛਾ ਨਾ,
ਹਾਂਜੀ, ਤੇ ਇਹਨਾਂ ਨੇ ਨਾ ਫੋਨ ਲਾਇਆ ਆਪਣੇ ਪੰਜਾਬ ਵਾਲੇ ਨੰਬਰ ਤੋਂ, ਤੇ ਜਦੋਂ ਮੈਂ ਫੋਨ ਚੁੱਕਿਆ ਤੇ ਮੈਂ ਕਿਹਾ ਵੀਰ ਜੀ ਕਿੱਥੋਂ ਬੋਲਦੇ ਤੁਸੀਂ? ਮੈਨੂੰ ਆਂਦੇ ਵੀ ਫਤਿਹ ਬੁਲਾਈ ਇਹਨਾਂ ਨੇ।
ਹਾਂਜੀ,
ਤੇ ਮੈਂ ਕਿਹਾ ਵੀ ਕਿੱਥੋਂ ਬੋਲਦੇ? ਆਂਦੇ ਜੀ ਵੀਰ ਜੀ ਅਸੀਂ ਨਾ ਇੰਗਲੈਂਡ ਤੋਂ ਗੱਲ ਕਰਦੇ ਪਏ ਆ। ਤੇ ਮੈਂ ਕਿਹਾ ਠੀਕ ਹੈ ਜੀ। ਤੇ ਆਂਦੇ ਵੀ ਜਗਜੀਤ ਵੀਰ ਨਾਲ ਗੱਲ ਕਰਨੀ ਆ। ਮੈਂ ਕਿਹਾ ਤੁਸੀਂ ਇੰਝ ਕਰੋ, ਮੈਨੂੰ ਨਾ WhatsApp message ਲਾ ਦਿਓ ਤੇ ਮੈਂ ਘਰ ਜਾ ਕੇ ਤੇ ਜਦੋਂ ਮੈਂ ਜਗਜੀਤ ਵੀਰ ਨਾਲ 1 ਘੰਟੇ ਤੱਕ ਉੱਥੇ ਕੋਲੇ ਹੋਣਾ ਵਾ ਤੇ ਮੈਂ ਗੱਲ ਕਰਵਾ ਦਿੰਦਾ। ਮੈਂ ਫਿਰ ਨਾ ਬਾਅਦ ਚ ਧਿਆਨ ਕੀਤਾ, ਮੈਂ ਕਿਹਾ ਮੈਂ ਬੈਕ ਕਾਲ ਲਾਉਣਾ ਵਾ। ਫਿਰ ਮੈਂ ਵੇਖਿਆ, ਮੈਂ ਕਿਹਾ ਯਾਰ ਨੰਬਰ ਇੰਡੀਆ ਦਾ, ਵੀਰ ਜੀ ਨਹੀਂ ਆਂਦੇ ਮੈਂ ਇੰਗਲੈਂਡ ਤੋਂ ਗੱਲ ਕਰਦਾ ਪਿਆ ਵਾਂ। ਤੇ ਇਹਨਾਂ ਨੂੰ ਪੁੱਛਿਆ, ਆਂਦੇ ਵੀ ਨਕੋਦਰ ਤੋਂ ਬੋਲਦੇ ਹੁੰਦਾ। ਫਿਰ ਮੈਂ ਕਿਹਾ ਵੀ ਹੋ ਸਕਦਾ ਕੋਈ ਫਰਾਡ ਨਾ ਹੋਵੇ। ਫਿਰ ਮੈਂ ਤਾਂ ਕਰਕੇ ਨਾ ਮੈਂ ਬੈਕ ਕਾਲ ਵੀ ਨਹੀਂ ਲਾਈ ਇਸੇ ਕਰਕੇ।
ਡਰ ਗਏ।
ਬੜਾ ਬੜਾ ਕੁਛ ਹੁੰਦਾ ਜੀ, ਬਹੁਤ ਕੁਛ ਹੁੰਦਾ।
ਹੋ ਜਾਂਦਾ ਜੀ, ਹੋ ਜਾਂਦਾ ਡਰ।
ਹੋ ਜਾਂਦਾ ਕਈ ਵਾਰ ਕੋਈ ਨੰਬਰ ਹੀ ਟਰੈਕ ਹੁੰਦੇ ਆ ਨਾ।
ਹਾਂਜੀ ਬਿਲਕੁਲ ਜੀ, ਬਿਲਕੁਲ, ਹਾਂਜੀ। ਤਾਂ ਕਰਕੇ ਮੈਂ ਬੈਕ ਕਾਲ ਨਹੀਂ ਲਾਈ। ਵੈਸੇ ਮੈਂ ਤੁਹਾਡਾ WhatsApp check ਕੀਤਾ ਸੀ, ਮੈਂ ਕਿਹਾ ਜੇ ਮੈਸੇਜ ਆਇਆ ਹੋਇਆ ਨਾ ਫਿਰ ਮੈਂ ਗੱਲ ਕਰਵਾ ਦੂੰਗਾ।
ਹੂੰ।
ਫਿਰ ਮੈਂ ਤੁਹਾਨੂੰ ਬੈਕ ਕਾਲ ਲਾਉਣੀ ਸੀਗੀ।
ਬਣੀ ਬਣੀ ਚਾਹ ਇੱਥੇ ਪਿਆ ਡਾਹ ਲੈਣਾ ਜੀ।
ਕੁਦਰਤੀ ਭਾਜੀ ਦਾ ਫੋਨ ਆ ਗਿਆ 5 ਮਿੰਟ ਬਾਅਦ।
ਅੱਛਾ ਅੱਛਾ, ਠੀਕ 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 ਠੀਕ।
ਤੁਸੀਂ ਜਿਹੜਾ WhatsApp ਤੇ ਮੈਸੇਜ ਛੱਡ ਦਿੰਦੇ ਨਾ, ਉਹ ਫਿਰ ਮੈਨੂੰ ਵਧੀਆ ਵਧੀਆ ਹੋ ਜਾਂਦਾ ਜਦੋਂ ਮੈਂ WhatsApp check ਕਰਦਾ ਨਾ।
ਵੋਇਸ ਵਾਲਾ।
ਹਾਂਜੀ, ਵੋਇਸ ਮੈਸੇਜ ਜ਼ਰੂਰ ਛੱਡਿਆ ਕਰੋ ਜੇ ਮੰਨ ਲਓ ਕੋਈ।
ਤੁਸੀਂ ਨਹੀਂ, ਤੁਸੀਂ ਕੀਤਾ ਸੀ WhatsApp ਤੇ ਮੈਸੇਜ ਕੀਤਾ ਸੀ ਮੈਨੂੰ, ਮੈਂ ਉਹ ਦੇਖ ਕੇ ਤੁਹਾਨੂੰ ਬੈਕ ਕਾਲ ਲਾਈ ਸੀ, ਠੀਕ ਹੈ ਜੀ।
ਹੂੰ ਹੂੰ।
ਕਿਉਂਕਿ ਭਾਜੀ ਹੁਣ ਤੁਸੀਂ ਮੇਰੇ ਕੋਲ ਆਏ, ਜਿੱਡੀ ਦੂਰੋਂ ਚੱਲ ਕੇ ਆਏ ਜੀ, ਹਨਾ, ਤੇ ਮੈਂ ਤੁਹਾਡੇ ਲਾਗੇ ਵੀ 2 ਮਿੰਟ ਬਹਿ ਕੇ ਗੱਲਾਂ ਕਰਾਂ, ਫੋਨ ਹੀ ਸੁਣੀ ਜਾਵਾਂ, ਤੁਸੀਂ ਕਹਿੰਦਾ ਯਾਰ ਏਡੀ ਦੂਰੋਂ ਮੈਂ ਆਇਆ ਚੱਲ ਕੇ, ਇੰਨੇ ਪਿਆਰ ਨਾਲ ਆਇਆ ਇੰਨੇ, ਤੇ ਇਹ ਮੇਰੇ ਸਾਡੇ ਨਾਲ ਗੱਲ ਹੀ ਨਹੀਂ ਕਰਨ ਡਿਆ।
ਠੀਕ ਹੈ ਜੀ। ਫਿਰ ਇਹ ਕੀ ਹੁੰਦਾ ਵਾ ਕਿ ਜਿਵੇਂ ਹੁਣ ਆਪਾਂ ਗੱਡੀ ਚਲਾਉਣ ਡਏ ਹਾਂ, ਗੱਡੀ ਚਲਾਉਂਦਾ ਚਲਾਉਂਦਾ ਮੈਂ ਇੱਕ ਦੋ ਵਾਰੀ ਮੇਰੀ ਗੱਡੀ ਵੱਜ ਗਈ ਸੀਗੀ। ਗੱਡੀ ਚਲਾਉਂਦਾ ਵੀ ਨਹੀਂ ਮੈਂ ਫੋਨ ਯੂਜ਼ ਕਰਦਾ। ਮੈਂ ਫੋਨ ਉਦੋਂ ਯੂਜ਼ ਕਰਨਾ ਵਾ ਜਦੋਂ ਮਤਲਬ ਕਿ ਮੈਂ ਫ੍ਰੀ ਹੋਇਆ, ਤੇ ਫਿਰ ਜ਼ਿਆਦਾ ਫੋਨ ਸੁਣਦਾ ਕਰਕੇ ਹੁਣ ਇਹ ਵੀਰ ਪੱਕਾ ਮੇਰੇ ਨਾਲ ਫੋਨ ਸੁਣਤੇ ਆ ਜਾਂ ਵੀਡੀਓਜ਼ ਕਰਦੇ ਆ। ਮੈਂ ਇਸੇ ਚੀਜ਼ ਲਈ ਆਪਣੇ ਨਾਲ ਇਹਨੂੰ ਜੋੜਿਆ, ਕਿਉਂਕਿ ਜੇ ਫੋਨ ਅਟੈਂਡ ਨਹੀਂ ਕਰਦਾ ਫਿਰ ਸੇਵਾ ਵੀ ਕਿੱਥੋਂ ਆਊ ਸਾਨੂੰ? ਠੀਕ ਹੈ ਜੀ।
ਬਿਲਕੁਲ।
ਫੋਨ ਵੀ ਸੇਵਾ ਭਾਜੀ, ਸੇਵਾ ਦੇ ਤਿੰਨ ਪਹਿਲੂ ਆ, ਤਨ, ਮਨ ਤੇ ਧਨ। ਤਨ ਵੀ ਜ਼ਰੂਰੀ ਆ, ਮਨ ਵੀ ਜ਼ਰੂਰੀ ਤੇ ਧਨ ਵੀ ਜ਼ਰੂਰੀ ਆ। ਠੀਕ ਹੈ ਜੀ। ਜੇਕਰ ਅਸੀਂ ਫੋਨ ਨਾ ਸੁਣਾਂਗੇ, ਸਾਨੂੰ ਧਨ ਕਿੱਥੋਂ ਆਊਗਾ, ਸੇਵਾ ਕਿੱਥੋਂ ਕਰਾਂਗੇ? ਅੱਜ ਮੰਨ ਲਓ ਅੰਮ੍ਰਿਤਸਰ ਗਏ ਅਸੀਂ, ਠੀਕ ਹੈ ਜੀ, ਮੇਰੇ ਕੋਲ ਪੈਸਾ ਹੁੰਦਾ ਤੇ ਮੈਂ ਉੱਥੇ ਤੱਕ ਪਹੁੰਚਣਾ ਸੀਗਾ? ਠੀਕ ਹੈ ਜੀ। ਫਿਰ ਮਨ ਵੀ ਜ਼ਰੂਰੀ ਆ। ਇਕੱਲੇ ਪੈਸਾ ਆ ਗਿਆ, ਮਨ ਨਾਲ ਮਨ ਸੇਵਾ ਵਾਲੇ ਬੰਨੇ ਨਾ ਆਇਆ, ਮਨ ਫਰਾਡ ਚੀਜ਼ਾਂ ਵਾਲੇ ਬੰਨੇ ਆਇਆ। ਉਹ ਭਾਜੀ ਜਿਹੜਾ ਜ਼ਹਿਰ ਹੁੰਦਾ ਨਾ, ਜ਼ਹਿਰ ਤੁਸੀਂ ਖਾ ਲਓ, ਪਾਇਜ਼ਨ ਖਾ ਲਓ, ਤੁਹਾਡਾ ਐਸ ਜਨਮ ਨੂੰ ਨਸ਼ਟ ਕਰੂਗਾ, ਅਗਲੇ ਜਨਮ ਨਾਲ ਉਹਦਾ ਕੋਈ ਲਿੰਕ ਨਹੀਂ। ਬਟ ਜਿਹੜਾ ਸੇਵਾ ਦਾ ਪੈਸਾ ਨਾ, ਉਹਨੇ ਆਹ ਜਨਮ ਤੇ ਨਸ਼ਟ ਕਰਨਾ ਹੀ ਕਰਨਾ, ਪਤਾ ਨਹੀਂ ਕਿੰਨੇ ਜਨਮ ਨਸ਼ਟ ਕਰ ਦੇਣੇ ਨੇ। ਉਹ ਇਹੋ ਜਿਹਾ ਜ਼ਹਿਰ ਵਾ ਜਿਹਨੇ ਜਨਮਾਂ ਦੇ ਜਨਮ ਨਸ਼ਟ ਕਰ ਦੇਣੇ ਆ।
ਇੱਕ ਦੋ ਆਪ ਇੱਕ
ਮਿਲਾਉਣਾ ਸਾਰੇ ਭਗਤਾਂ ਨਾਲ ਮਿਲਾਉਣਾ ਮੈਂ।
ਇਹ ਜਿੱਦਾਂ ਰਸ ਤੇ ਬਿਸਕਿਟ ਆ ਥੋੜੇ ਜਿਹੇ ਜਿਹੜੇ ਬੂੰਦੀ ਆ, ਜਿੰਨਾ ਕੁ ਸਾਡੇ ਦਿਮਾਗ 'ਚ ਆਇਆ ਸੀ ਗਰੋਸਰੀ, ਸਾਨੂੰ ਹੁਣ ਪਤਾ ਨਹੀਂ ਸੀ ਵੀ ਤੁਹਾਨੂੰ ਕਿੰਨਾ ਚਾਹੀਦਾ ਜਾਂ ਕਿੱਦਾਂ ਹਨਾ, ਵੀ ਉਹ ਸਾਨੂੰ ਅਜੇ ਪਤਾ ਨਹੀਂ ਸੀ, ਅਸੀਂ ਆਪਣੇ ਆਈਡੀਏ ਨਾਲ।
ਤੁਹਾਨੂੰ ਮਿਲਾਉਣਾ। ਚਾਹ ਚਾਹ ਪੀ ਲਈ? ਚਾਹ ਲੈ ਲਈ? ਹੁਣ ਮੈਂ ਤੁਹਾਨੂੰ ਸਾਰਿਆਂ ਨਾਲ ਮਿਲਾਉਣਾ। ਇਹ ਇੱਥੇ ਪੱਕੀ ਸੇਵਾ ਕਰਦਾ ਏ, ਠੀਕ ਹੈ। ਮਾਰਨਿੰਗ ਅਰਲੀ ਆਏ ਨਾ, 8 ਵਜੇ ਆਏ ਨਾ, ਰਾਤ ਨੂੰ 8-9 ਵਜੇ ਜਾਣਾ। ਮਤਲਬ ਕਿ ਸਿਸਟਰ ਜੀ, ਮੈਂ ਐਵੇਂ ਝੂਠ ਮਾਰਾਂ, ਮੈਂ ਇੱਥੇ ਹੱਥੀਂ ਮਾਸਾ ਕੰਮ ਨਹੀਂ ਕਰਦਾ ਆਸ਼ਰਮ ਦੇ ਵਿੱਚ। ਮੈਂ ਆਖਾਂ ਕਿ ਮੈਂ ਸਾਰੇ ਬੰਦਿਆਂ ਨੂੰ ਮਈਓ ਨਵਾਉਂਦਾ ਵਾਂ ਜਾਂ ਮੈਂ ਸਭ ਕੁਝ ਮੈਂ ਕਰਦਾ ਵਾਂ, ਇਸ ਵੀਰ ਨੇ ਹੱਥੀਂ ਟਾਇਲਟ ਸਾਫ਼ ਕਰਨੀ ਸਾਰਿਆਂ ਦੀ, ਨਵਾਉਣਾ ਧਵਾਉਣਾ।
ਨਹੀਂ ਨਹੀਂ, ਠੀਕ ਆ।
ਆਹ ਵਾ ਲੱਖਾ ਵੀਰ, ਇਹ ਅੱਜ ਤੋਂ 1.5-2 ਸਾਲ ਪਹਿਲਾਂ ਮੈਂ ਇਹਨੂੰ ਜਿੱਥੋਂ ਆਪਾਂ ਟੋਲ ਪਲਾਜ਼ਾ ਨਹੀਂ ਸੀਗਾ, ਉੱਥੋਂ ਲੈ ਕੇ ਆਇਆ ਸੀ। ਮੈਂਟਲੀ ਅਪਸੈਟ ਸੀਗਾ ਇਹ। ਲੁਧਿਆਣਾ ਇਹਦਾ ਸਿਕੰਦਰ ਦੇ ਘਰ ਲਾਗੇ ਘਰ ਆ ਇਹਦਾ। ਪਰਿਵਾਰ ਵੀ ਮਿਲ ਗਿਆ, ਵੀਡੀਓ ਕਾਲ ਤੇ ਇੱਕ ਪਰਿਵਾਰ ਹੀ ਕਰਾ ਮਿਲਾਤਾ। ਉਹ ਕਹਿੰਦੇ ਅਸੀਂ ਨਹੀਂ ਰੱਖਣਾ, ਤੁਸੀਂ ਆਪਣੇ ਕੋਲ ਲੈ ਜਾਓ। ਠੀਕ ਹੈ ਜੀ। ਤੇ ਇਹ ਤੇ ਚੱਲ ਮੇਰੇ ਨਾਲ ਤੁਹਾਨੂੰ ਦੱਸ ਦਿੱਤਾ, ਮੇਰੇ ਨਾਲ ਸੇਵਾ ਕਰਦੇ ਆ। ਆਹ ਵੀਰ ਪਰਸੋਂ ਚੌਥ ਆਇਆ, ਨਸ਼ਾ ਕਰਦਾ, ਇਹਦੀ ਮੰਮੀ ਛੱਡ ਕੇ ਗਈ ਹੈ। ਠੀਕ ਹੈ ਜੀ। ਮੈਂ ਕਿਹਾ ਭੈਣੇ, ਸਾਡਾ ਨਸ਼ਾ ਛਡਾਊ ਕੇਂਦਰ ਨਹੀਂ ਹੈਗਾ, ਹਾਂਜੀ, ਸਾਡਾ ਸੇਵਾ ਵਾਲਾ ਵਾ।
ਆ ਜਿਹੜਾ ਨਸ਼ਾ ਕਿ ਮੇਰਾ ਮੁੰਡਾ ਨਸ਼ਾ।
ਵੈਸੇ ਤੇ ਇੱਥੇ ਹੁਣ ਅਸੀਂ ਲਾਇਆ ਹੁੰਦਾ ਵਾ, ਕੱਚ ਕੁਚ ਲਾਇਆ ਹੁੰਦਾ, ਬਟ ਜਿਹੜਾ ਨਸ਼ੇ ਵਾਲਾ ਬੰਦਾ ਉਹਨੂੰ ਕੰਟਰੋਲ ਕਰਨਾ ਬਹੁਤ ਔਖਾ।
ਭੱਜ ਨਾ ਜਾਵੇ।
ਜਦੋਂ ਇਹਨੂੰ ਟੋਟ ਵੱਜੀ, ਇਹਨੂੰ ਕੰਟਰੋਲ ਕਰਨਾ ਬਹੁਤ ਔਖਾ। ਤੇ ਮੈਂ ਭੈਣੇ ਅਸੀਂ ਰੱਖ ਸਕਦੇ ਹਾਂ ਜਿੰਨਾ ਚਿਰ ਆਪਣੀ ਮਰਜ਼ੀ ਨਾਲ ਰਹੂਗਾ।
ਠੀਕ ਆ।
ਠੀਕ ਹੈ ਜੀ। ਕਿਉਂਕਿ ਜਦੋਂ ਕੋਈ ਦੁਖੀ ਹੁੰਦਾ ਵਾ, ਸਾਡਾ ਵੀ ਦਿਲ ਨਹੀਂ ਕਰਦਾ ਜਵਾਬ ਦੇਣ ਨੂੰ, ਜਿੰਨੇ ਕੁ ਜੋਗੇ ਹੈਗੇ ਆ, ਕਿਉਂਕਿ ਸੇਵਾ ਕੀਤਿਆਂ ਹੋ ਸਕਦਾ ਮਨ ਮਿਲ ਉਹਦਾ ਫਿਰ ਜੇ।
ਸੇਵਾ ਚ, ਪਾਠ ਦੇ ਵਿੱਚ, ਸਿਮਰਨ ਚ।
ਹਾਂਜੀ ਹਾਂਜੀ। ਤੇ ਉਹ ਜਿਹੜਾ ਮੁੰਡਾ ਪ੍ਰਵਾਸ ਆ, ਉਹ ਪ੍ਰਵਾਸੀ ਆ। ਪਿਛਲੇ ਸਾਲ ਜਦੋਂ ਕਣਕਾਂ ਦਾ ਟਾਈਮ ਸੀਗਾ, ਸਾਡੇ ਲਾਗੇ ਸੜਕ ਦੇ ਉੱਤੇ ਤੁਰਿਆ ਫਿਰਦਾ ਸੀ ਤੇ ਮੇਰੇ ਪਿੰਡ ਦੇ ਕਿਸੇ ਵੀਰ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਮੇਰੇ ਕੋਲ ਛੱਡ ਗਿਆ ਕਿ ਵੀਰੇ, ਕੱਲ੍ਹ ਨੂੰ ਇਹ ਨਾ ਹੋਵੇ ਇਹਨੂੰ ਕੋਈ ਫੜ ਕੇ ਇਹ ਤੋਂ ਕੰਮ ਕਰਾਵੇ ਇਹਦਾ।
ਹੂੰ, ਜਿੱਦਾਂ ਅੱਗੇ।
ਹਾਂ, ਇਹ ਦੂਰ ਦਾ ਵਾ। ਇਹਦੀ ਵੀਡੀਓ ਵੀ ਬਹੁਤ ਵਾਇਰਲ ਹੋਈ, ਬਟ ਇਹਦੀ ਫੈਮਿਲੀ ਨਹੀਂ ਲੱਭੀ।
ਉਹ ਭੈਣ ਉਹ ਦੋਵੇਂ ਟਾਈਮ ਪ੍ਰਸ਼ਾਦੇ ਪਕਾਉਂਦੀ। ਪਹਿਲਾਂ ਇੱਕ ਟਾਈਮ ਪਕਾਉਂਦੀ ਸੀਗੀ, ਅੱਜ ਤੋਂ ਦੋਵੇਂ ਟਾਈਮ ਕਰਤੇ ਆ।
ਹੂੰ ਹੂੰ
ਪਹਿਲਾਂ ਇੱਕ ਟਾਈਮ ਚੌਲ ਬਣਾਉਂਦੇ ਸੀਗੇ, ਇੱਕ ਟਾਈਮ ਰੋਟੀ, ਕਿਉਂਕਿ ਪ੍ਰਵਾਸੀ ਵੀ ਜ਼ਿਆਦੇ ਆ।
ਹੂੰ ਹੂੰ
ਠੀਕ ਹੈ ਜੀ। ਬਟ ਹੁਣ ਸਾਰੀ ਟੀਮ ਨੇ ਕੰਮ ਕਿਹਾ ਵੀ ਦੋਵੇਂ ਟਾਈਮ ਰੋਟੀ ਬਣਾਇਆ ਕਰਾਂਗੇ।
ਦੋ ਟਾਈਮ।
ਅੱਗੇ ਇੱਕ ਟਾਈਮ ਚੌਲ ਬਣਾਉਂਦੇ ਸੀ, ਇੱਕ ਟਾਈਮ ਰੋਟੀ ਸੀਗੀ। ਠੀਕ ਹੈ। ਹੁਣ ਟੀਮ ਨੇ ਕੀਤਾ ਵੀ ਹੁਣ ਦੋਵੇਂ ਟਾਈਮ ਰੋਟੀ ਬਣੂਗੀ ਇੱਥੇ।
ਮੈਨੂੰ ਉਹੀ ਲੱਗਦਾ ਸੀਗਾ ਜਿੱਦਾਂ ਵੀ ਚੌਲ ਅਸੀਂ ਆਪੇ ਨਹੀਂ ਲੈ ਕੇ ਆਏ ਹੈਗੇ, ਇੱਕ ਤਾਂ ਮੌਸਮ ਦੇ ਹਿਸਾਬ
ਨਹੀਂ ਨਹੀਂ, ਚੌਲ ਹੈ ਮੈਂ ਲਿਆਂਦੇ ਕੱਲ੍ਹ, ਮੈਨੂੰ ਭੈਣ ਨੇ ਕਿਸੇ ਨੇ ਸੇਵਾ ਭੇਜੀ ਕੱਲ੍ਹ, ਸਾਰੇ ਰਾਸ਼ਨ ਲੈ ਕੇ ਆਉਂਦਾ।
ਤੂੰ ਪ੍ਰਿੰਸ ਦੇ ਮਗਰ ਖਲੋ ਕੇ ਨਹੀਂ ਵੀਡੀਓ ਬਣਾਉਣੀ।
ਸਾਨੂੰ ਸਿਸਟ ਆਟਾ ਤਾਂ ਚਲੋ ਖਾਣਾ ਹੀ ਖਾਣਾ ਹੈ, ਵੀ ਚਾਵਲਾਂ ਦਾ ਕਈ ਵਾਰੀ ਹੋ ਜਾਂਦਾ ਆ।
ਕਿਉਂ ਝੂਠ ਮਾਰਾਂ? ਹਾਂਜੀ ਹਾਂਜੀ। ਚੌਲ ਹੁਣ ਇਹਨਾਂ ਨੂੰ ਦੁਪਹਿਰੇ ਕਰਦਿਆ ਕਰਾਂਗੇ, ਹੁਣ ਲੰਮੇ ਦਿਨ ਹੋਏ ਨੇ।
ਗਰਮੀ ਆ ਕਰਕੇ।
ਹਾਂਜੀ, ਅੱਜ ਤੁਹਾਨੂੰ ਮਿਲਾਉਣਾ ਆਹ ਮੇਰੀ ਮੰਮੀ ਆ।
ਨਿੱਕੀ ਜੀ ਮੰਮੀ, ਮੰਮੀ ਅਸਲੀ ਆ ਨਕਲੀ ਆ ਇਹਦਾ?
ਹਾਂ, ਨਹੀਂ, ਓਰੀਜਨਲ ਹੈ, ਓਰੀਜਨਲ।
ਨਹੀਂ, ਜੇ ਹਿਸਾਬ ਨਾਲ ਦੱਸਿਆ ਨਾ ਤਿੰਨ ਵਾਰੀ ਵੀ ਆਹ ਮੇਰੀ ਮੰਮੀ ਆ।
ਇਹ ਇਹਨਾਂ ਦਾ ਬੇਟਾ, ਇਹਨੂੰ ਗੁੜਤੀ ਮੈਂ ਦਿੱਤੀ ਆ ਕਿ ਦੂਜੇ ਨੂੰ?
ਨਹੀਂ, ਜਿੱਦਾਂ ਜਿੰਨੀ ਵਾਰੀ ਦੱਸਿਆ ਆ ਨਾ ਵੀ ਉਹ ਠੋਸ ਸਬੂਤ ਚਾਹੀਦੇ ਵੀ ਇਹ ਮੰਮੀ ਅਸਲੀ ਆ।
ਹਾਂ, ਹਾਂਜੀ। ਆ ਤੁਹਾਨੂੰ ਮੈਂ ਆਹ ਤਾਂ ਮੇਰੇ ਨਾਲ ਹੀ ਗਿਆ ਸੀ ਨਾ, ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਇਹਨਾਂ ਦਾ ਵੀ ਘਰੋਂ ਲੈ ਕੇ ਆਏ ਇਹਨਾਂ ਨੂੰ।
ਹਾਂ, ਇਹ ਨਾਲ
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਜਾਂਦੇ ਆ ਬਜ਼ੁਰਗ। ਇਹ ਗੋਇੰਦਵਾਲ ਸਾਹਿਬ ਗੁਰਦੁਆਰਾ ਜਿਹੜਾ ਮੇਨ ਗੁਰੂ ਅਮਰਦਾਸ ਜੀ ਦਾ ਗੁਰਦੁਆਰਾ, ਉਹਦੇ ਬਾਹਰ ਰਹਿੰਦੇ ਸੀਗੇ ਪਿਛਲੇ 30-35 ਸਾਲ ਤੋਂ।
ਹੂੰ ਠੀਕ ਆ। ਹਾਂ,
ਪਹਿਲਾਂ ਜਿੰਨਾ ਚਿਰ ਸਹੀ ਸੀਗੇ ਓਨਾ ਚਿਰ ਕਿਸੇ ਦਾ ਕੰਮ ਕਰ ਲਿਆ, ਰੋਟੀ ਖਾ ਲਈ ਤੇ ਚਲੋ ਆਪਣੀ ਲੋੜਾਂ ਪੂਰੀਆਂ ਹੋਈਆਂ।
ਠੀਕ ਆ।
ਹੁਣ ਕਹਿੰਦੇ ਕੁਝ ਸਾਲਾਂ ਤੋਂ ਨਾ ਇੱਦਾਂ ਤੋਂ ਤੁਰਿਆ ਨਹੀਂ ਜਾਂਦਾ, ਬਹੁਤ ਮਸਾਂ ਮਸਾਂ ਐਂ ਕਰਕੇ ਤੁਰਦੇ ਆ।
ਵੀਕ ਹੋ ਗਏ।
ਹੂੰ ਹੂੰ
ਤੇ ਇਹ ਉੱਥੇ ਬਾਹਰ ਸੌਂਦੇ ਹੁੰਦੇ ਸੀਗੇ, ਗੋਇੰਦਵਾਲ ਗੁਰਦੁਆਰਾ ਸਾਹਿਬ ਦੇ ਬਾਹਰ ਡੇਹੜੀ ਬਣੀ ਆ, ਦਰਸ਼ਨ ਡੇਹੜੀ, ਉਹਦੇ ਲਾਗੇ।
ਆਹਾ।
ਤੇ ਚਲੋ ਮੈਨੂੰ ਸੇਵਾ ਦਿੱਤੀ ਉਹਨਾਂ ਵੀਰਾਂ ਨੇ ਦੱਸਿਆ ਤੇ ਆ ਹੋ ਗਏ ਹੋਣੇ 3-4 ਮਹੀਨੇ ਹੋ ਗਏ ਨੇ ਮੇਰੇ ਤੋਂ, ਇਹ ਬਜ਼ੁਰਗ ਮੇਰੇ ਤੋਂ।
ਹੂੰ
ਤੇ
ਹੂੰ
ਜਿਹੜੇ ਆ ਵਾ ਇਹਨਾਂ ਨੂੰ ਛਡਾਇਆ ਵਾ। ਇਹ ਕਿੱਥੋਂ ਲੈਂਦੇ ਆ ਸਰਵਣ?
ਹੂੰ।
ਆਹ ਵੀਰ ਕਿੱਥੋਂ ਲਿਆਂਦਾ ਆਪਾਂ?
ਇਹ ਆਪਾਂ ਹਰੀਕਿਓਂ ਲਿਆਂਦਾ ਸੀ ਪੁੱਲ ਲਾਗੋਂ, ਉਹਨੇ ਵੀਰ ਨੇ ਆਪਾਂ ਨੂੰ ਫੋਨ ਕੀਤਾ ਸੀ।
ਠੀਕ ਆ, ਇਹ ਸਾਡੇ ਹਰੀਕੇ ਪੱਤਨ ਨਾ, ਕਿਉਂਕਿ ਭੈਣ ਜ਼ਿਆਦੇ ਜਾਣੇ ਕਿ ਇਹ ਮੈਨੂੰ ਵੀ ਚੇਤਾ ਭੁੱਲ
ਹਾਂ, ਪੁੱਲ ਲਾਗੋਂ ਸਾਨੂੰ ਵੀਰ ਨਾ ਯਾਰ ਲਿਆਂਦਾ ਤੇ।
ਨਹੀਂ ਹੋ
ਜਾਂਦਾ।
ਹੂੰ।
ਜਾਂਦਾ ਫਿਰ ਹੁਣ ਟਾਈਮ ਆ ਕਿਉਂਕਿ ਬਹੁਤ ਜਗ੍ਹਾ ਤੋਂ ਲਿਆ।
ਠੀਕ ਹੈ ਜੀ। ਹਾਂ, ਇਹ ਪੁਲ 4-5 ਕਿਲੋਮੀਟਰ ਅੱਗੇ ਪੁਲ ਤੇ ਤੁਰੇ ਫਿਰਦੇ ਸੀ, ਕਿਸੇ ਵੀਰ ਨੇ ਮੈਨੂੰ ਫੋਨ ਲਾਇਆ, ਮੈਂ ਲੈ ਕੇ ਆਂਦਾ।
ਹੂੰ।
ਐਸ ਵੀਰ ਦੀ ਤੁਸੀਂ ਵੀਡੀਓ ਵੇਖੀ ਸੀ, ਬਹੁਤ ਵਾਇਰਲ ਹੋਈ ਸੀ। ਉਹ ਮੁਕਤਸਰ ਸਾਹਿਬ ਤੋਂ ਥਾਂਦੇਵਾਲ ਤੋਂ ਛਡਾ ਕੇ ਲਿਆਂਦਾ, ਜਿਹੜਾ ਕਹਿੰਦਾ ਸੀ ਮੇਰਾ ਪਿਓ ਨਹੀਂ ਤੇ ਉਹ ਕਹਿੰਦਾ ਮੇਰਾ ਮੁੰਡਾ ਨਹੀਂ।
Yes.
7 ਸਾਲ ਕੈਦ ਕਰਿਆ, ਜਿਹਨੂੰ ਲੁਕੋ ਲਿਆ ਸੀ ਉਹਨਾਂ।
ਹੂੰ
ਇਸ ਵਿੱਚ ਮੁਕਤਸਰ ਸਾਹਿਬ ਦਾ ਪਿੰਡ ਵਾ ਥਾਂਦੇਵਾਲ। 7 ਸਾਲ ਇਹਨੂੰ ਗੁਲਾਮ ਬਣਾ ਕੇ ਰੱਖਿਆ ਸੀ। ਇਹਨੂੰ ਬਹੁਤਾ ਨਹੀਂ ਪਤਾ।
ਹੂੰ।
ਓਏ ਪੇ ਪਿੱਛਾ ਲੈਣਾ, ਪਿੱਛਾ ਲਾ ਵੇਖਿਆ ਨਾ, ਇਹਨੂੰ ਬਹੁਤਾ ਨਹੀਂ ਪਤਾ। ਆ ਲੈ ਆ ਚੀਜ਼, ਬਿਸਕੁਟ ਖਾ ਲਾ।
ਨਾ ਖਬਰ।
ਪੈਸੇ ਦੇ, ਬਿਸਕੁਟ ਨਹੀਂ ਖਾਣੇ। ਇਹਨੇ 10 ਰੁਪਏ ਮੇਰੇ ਤੋਂ ਲੈ ਲੈਣੇ ਆ ਤੇ ਜਿਹੜਾ ਉਹ ਰੋਟੀਆਂ ਪਕਾਉਣ ਡਿਆ ਉਹ ਤੇਜ਼ ਵਾ, ਇਹ ਭਗਤ ਵਾ, ਇਹਨੇ ਲੈ ਲੈਣੇ ਆ ਤੇ ਉਹਨੇ ਇਹ ਤੋਂ ਖੋਹ ਲੈਣੇ, ਇਹਨੂੰ ਫੇਰ ਨਹੀਂ ਕੁਝ ਮਿਲਣਾ।
ਇਹ ਜਿਹੜਾ ਲੜਦਾ ਹੀ ਰਹਿ ਜਾਂਦਾ, ਮੇਰੇ ਪੈਸੇ ਗਵਾਚ ਗਏ।
ਠੀਕ ਹੈ। ਤੇ ਇਹਨੇ 10 ਰੁਪਏ ਲੈਣੇ ਆ, ਭਾਵੇਂ ਇਹਨੂੰ ਜਿੱਦਾਂ ਮਰਜ਼ੀ ਖਾਏ, ਇਹਨੇ 10 ਰੁਪਏ ਲੈਣੇ। ਮਤਲਬ ਕਿ ਇਹਨੂੰ ਬਹੁਤ ਦੁਨੀਆਦਾਰੀ ਦਾ ਨਹੀਂ ਸਾਰੇ ਨੂੰ ਪਤਾ।
ਨਹੀਂ ਪਤਾ, ਉਹ ਦਿਸਦਾ ਹੀ ਆ, ਦਿਸਦਾ ਹੀ ਆ।
ਠੀਕ ਹੈ ਜੀ। ਹਾਂਜੀ। ਤੇ ਇਹ ਹੈਗਾ ਪੰਜਾਬੀ, ਪਰ ਇਹਦਾ ਬੋਲਿਆ ਨਹੀਂ ਜਾਂਦਾ ਸਾਫ਼, ਇਹ ਤੋਂ ਘਰ ਬਾਹਰ ਨਹੀਂ ਲੱਭਦਾ ਇਹਦਾ।
ਨੱਕ ਜਿਹੇ ਬੋਲਦਾ, ਇਹ ਪਤਾ ਨਹੀਂ ਲੱਗਦਾ।
ਵੀਡੀਓ ਬਹੁਤ ਵਾਇਰਲ ਹੋਈਆਂ। ਇਹਨਾਂ ਨੂੰ ਖਡੂਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਂਦਾ ਰਾਤ ਨੂੰ ਇਸ ਵੇਲੇ।
ਹਾਂ।
ਇਹ ਸ਼ੁਰੂ ਤੋਂ ਗੁਰਦੁਆਰੇ ਦੇ ਵਿੱਚ ਹੀ ਰਹੇ ਆ।
ਹੂੰ
ਠੀਕ ਹੈ ਜੀ, ਹੁਣ
परेशान है मेरे घर वाले भी काका
ਠੀਕ ਹੈ ਜੀ। ਆ ਮਹੀਨਾ ਕੋਈ ਖਡੂਰ ਸਾਹਿਬ ਲੈ ਕੇ ਆਂਦਾ ਸੀਗਾ, ਜਿਹੜਾ ਰੌਲਾ ਬੜਾ ਪਾਉਂਦੇ ਪਏ ਸੀਗੇ।
ਜੀ।
ਇਹ ਗੁਰਦੁਆਰੇ ਸੇਵਾ ਕਰਦੇ ਰਹੇ, ਹੁਣ ਥੋੜ੍ਹਾ ਜਿਹਾ ਜ਼ਿਆਦਾ ਡਿਸਟਰਬ ਹੋ ਗਏ ਸੀਗੇ ਤੇ ਚਲੋ
ਹੂੰ
अपनी जायदाद रखाने
ਇੱਦਾਂ ਹੀ ਉਹ ਸਰਕਾਰੀ ਜਗ੍ਹਾ ਉੱਥੇ ਸੌਂਦੇ ਸੀਗੇ। ਕਿਸੇ ਵੀਰ ਨੇ ਮੈਨੂੰ ਫੋਨ ਲਾਇਆ ਤੇ ਮੈਂ ਜਾ ਕੇ ਇਹਨਾਂ ਨੂੰ ਲੈ ਆਇਆ।
ਹੂੰ ਹੂੰ ਹੂੰ।
ਇਹ ਪ੍ਰਵਾਸੀ ਆ, ਪਰ ਗੁਰਦੁਆਰਾ ਸਾਹਿਬ 'ਚ ਰਹਿਣ ਦਾ ਕਰਕੇ ਮਤਲਬ ਕਿ ਅੰਮ੍ਰਿਤ ਛਕ ਲਿਆ ਇਹਨਾਂ ਤੇ। ਇੱਦਾਂ ਬਹੁਤ ਸੁੱਚਮ ਰੱਖਦੇ ਆਪਣੇ ਵੱਲੋਂ ਵਿਚਾਰੇ, ਪਰ ਆਪ ਰੱਖੀ ਨਹੀਂ ਜਾਂਦੀ ਬਜ਼ੁਰਗ ਦਾ ਕਰਕੇ ਜਾਂ।
ਨਹੀਂ, ਉਹ ਤਾਂ ਔਖਾ ਆ ਨਾ।
ਹਾਂਜੀ,
सोते में शाम के नहीं आओ अब मेरे ऊपर।
ਇਹ ਜਿਹੜਾ ਭਗਤ ਵਾ ਨਾ, ਇਹਨੂੰ ਛੱਡ ਕੇ ਗਏ ਸੀਗੇ ਹੈਗਾ ਨਹੀਂ ਆਪਣੇ ਗੁਰਵਿੰਦਰ NGO ਵਾਲਾ, ਗੁਰਿੰਦਰ ਸਿੰਘ NGO ਜਿਨ੍ਹਾਂ ਦੀ ਅਨਮੋਲ ਕਵਾਤਰੇ ਨਾਲ ਹੁੰਦੇ ਸੀ ਵੀਰੇ।
ਹੂੰ ਹੂੰ
ਇਹ ਤਿੰਨ ਚਾਰ ਵੀਰਾਂ ਨੂੰ ਆਪਣੇ ਕੋਲੋਂ ਛੱਡ ਕੇ ਗਿਆ ਸੀਗਾ, ਕਿਉਂਕਿ ਉਹਨੂੰ ਕੋਈ ਜਗ੍ਹਾ ਦੀ ਪ੍ਰੋਬਲਮ ਹੋਊ ਜਾਂ ਕੁਝ ਵੀ ਹੋਊਗਾ, ਆਪਣੇ ਕੋਲ ਛੱਡ ਗਿਆ ਸੀ ਵੀਰੇ ਵੀ ਮੇਰੇ ਤੋਂ ਪ੍ਰੋਬਲਮ ਆ, ਤੇ ਉਹ ਤਿੰਨ ਚਾਰ ਵੀਰਾਂ ਨੂੰ ਛੱਡ ਗਿਆ, ਇੱਕ ਬਾਕੀ ਲੈ ਗਿਆ। ਇਹ ਮੈਂ ਕਿਹਾ ਮੈਂ ਨਹੀਂ ਜਾਣ ਦੇਣਾ, ਬਹੁਤ ਸੇਵਾ ਕਰਦਾ ਇੱਥੇ, ਬਹੁਤ ਸੇਵਾ ਨਿਭਾਉਂਦਾ।
ਹੂੰ। ਸੇਵਾ ਕਰ।
ਐਸ ਵੀਰ ਨੂੰ ਮੈਂ ਥੋੜ੍ਹੇ ਦਿਨ ਸਰਵਣ ਉਹਦੇ ਜ਼ਖਮ ਹੋਏ, ਜ਼ਖਮ ਨਾ ਦਿਖਾਈ।
ਹੂੰ
ਤੇ ਲਾਈ ਦੀ ਦਵਾਈ ਉਹਦੇ।
ਹਾਂ, ਇਹ ਵੀਰ ਨੂੰ ਮੈਂ ਲੈ ਕੇ ਆਇਆ ਵਾਂ ਗੁਰੂ ਹਰਸਹਾਏ ਤੋਂ। ਇਹਦੀ ਨਾ ਭਾਸ਼ਾ ਸਮਝ ਆਉਂਦੀ, ਨਾ ਕੁਝ ਨਹੀਂ ਸਮਝ ਆਉਂਦਾ।
ਹੂੰ
ਭਗਤ ਵਾ, ਇਹਨੇ ਚੌਂਕੜੀ ਮਾਰ ਕੇ ਬਹਿ ਜਾਣਾ। ਠੀਕ ਹੈ ਜੀ, ਚੌਂਕੜੀ ਮਾਰ ਕੁਛ ਨਹੀਂ ਬੋਲਣਾ ਕਿਸੇ ਨੂੰ, ਕੁਝ ਨਹੀਂ ਕਹਿਣਾ ਇਹਨੇ।
ਇਹਨਾਂ ਦਾ ਨਵਾਉਣ ਲੱਗੇ ਤੇ ਸੱਤ ਚਾਰ ਪੰਜ ਜਣੇ ਨਵਾਏ ਜਾਂਦਾ, ਇਕੱਲੇ ਬੰਦੇ ਦਾ ਨਵਾਇਆ ਨਹੀਂ ਜਾਂਦਾ,
ਹੂੰ।
ਠੀਕ ਹੈ ਜੀ।
ਨਵਾਉਣ ਤੇ ਨਵਾਉਣ।
ਉੱਦਾਂ ਬੋਲਦਾ ਇਹ?
ਹਾਂਜੀ,
ਉੱਦਾਂ
ਬੋਲਦਾ ਹੈ?
ਉਹ ਕੋਈ ਹੋਰ ਹੀ ਲੈਂਗੁਏਜ ਆ ਕੋਈ ਜਿਵੇਂ।
ਪਰ ਇਹ ਕਦੀ ਵੀਡੀਓ ਨਹੀਂ ਬਣੀ ਸਾਡੀ ਜਿਹਦਾ ਦਿਖਾਉਣ ਨੂੰ ਕਿਹੜੀ ਭਾਸ਼ਾ ਬੋਲਦੀ ਹੈ?
ਹੋਰ ਕੋਈ
ਕਈ ਕਈ ਵਾਰੀ ਉਹ ਲੱਭ
ਮੈਂ ਬਣਾਈਆਂ ਇਹਦੀਆਂ ਵੀਡੀਓ ਬਣਾਈਆਂ, ਤੁਸੀਂ ਬਣਾਉਣੀ ਬਣਾ ਲਓ, ਕੋਈ ਗੱਲ ਨਹੀਂ। ਹਾਂਜੀ,
ਨਹੀਂ, ਜਿੱਦਾਂ ਇਹਦੀ ਵੀਡੀਓ ਤੁਸੀਂ ਪਾਓ ਨਾ ਕਿ ਸਾਨੂੰ
ਪਾਈ।
ਨਹੀਂ, ਮੈਂ ਗੂਗਲ ਟ੍ਰਾਂਸਲੇਟ ਵੀ ਟਰਾਈ ਕਰ
ਲੈਂਗੁਏਜ ਦੀ ਪ੍ਰੋਬਲਮ ਆ।
ਹਾਂ,
ਹਾਂ ਹਾਂ।
ਸਕਦਾ, ਗੂਗਲ ਟ੍ਰਾਂਸਲੇਟ ਕਰੂੰਗਾ, ਟਰਾਈ ਕਰ।
ਮੈਂ ਉਹੀ ਕਿ ਟਰਾਈ ਕਰਨੀ ਹੈ। ਮੈਂ ਇਹਨਾਂ ਕੱਲ੍ਹ ਪਰਸੋਂ ਦਾ ਕਦੀ ਇੱਧਰ ਕਦੀ ਉੱਧਰ, ਤੇ ਹੁਣ ਫ੍ਰੀ ਹੋ ਕੇ ਮੈਂ ਇਹਦਾ ਕਰੂੰਗਾ।
ਆਪਾਂ ਯਾ।
ਜਿਹੜਾ ਉਹਨੂੰ ਟੱਚ ਮਾਰੀ, ਆ ਜਾਓ ਇੱਧਰ ਹੀ ਆ ਜਾਓ। ਇਹਨੂੰ ਤਰਨ ਤਾਰਨ ਨੂੰ ਛੁਡਾ ਕੇ ਲਿਆਂਦਾ ਗੁੱਜਰਾਂ ਤੋਂ,
ਹਾਂ ਹਾਂ।
ਇਸ ਭਗਤ ਨੂੰ ਤਰਨ ਤਾਰਨ ਤੋਂ ਗੁੱਜਰਾਂ ਤੋਂ ਛੁਡਾ ਕੇ ਲਿਆਂਦਾ। ਅੰਮ੍ਰਿਤਸਰੋਂ, ਜਿੱਥੇ ਮਾਨਾ, ਜਿੱਥੋਂ ਆਪਾਂ ਇਹਨੂੰ ਨਹੀਂ ਇਹਨੂੰ ਟਰਨ ਕਰੀਦਾ ਤਰਨ ਤਾਰਨ ਵੱਲੋਂ, ਫਲਾਈਓਵਰ ਚੜ੍ਹ ਕੇ ਆਏ ਹਾਂ, ਉਹਦੇ ਥੱਲੇ ਗੁੱਜਰ ਰਹਿੰਦੇ ਆ।
ਹੂੰ ਹੂੰ ਹੂੰ।
ਉਹਨਾਂ ਨੇ ਇਹਨੂੰ ਰੱਖਿਆ ਸੀਗਾ। ਹਾਂਜੀ, ਪੱਠੇ ਪਾਉਂਦੇ ਆ, ਮੱਝਾਂ ਦਾ ਗੋਹਾ ਚੁਕਾਉਂਦੇ।
ਕਾਹਦੇ ਲਈ?
ਗੋਹਾ ਚੁੱਕਦੇ ਚੁਕਾਉਂਦੇ ਆ।
ਹਾਂਜੀ, ਇਹਨੂੰ ਰੱਖਿਆ ਸੀਗਾ। ਸਰਵਣ ਅੱਗੇ ਕਰੀ। ਉਹ ਮਾਤਾ ਵਾ, ਉਹਦੀ ਵੀ ਲੈਂਗੁਏਜ ਕੋਈ ਦੂਰ ਦੀ ਆ।
ਮਾਤਾ ਫਤਿਹਾਬਾਦ।
ਮੈਂ ਵੈਸੇ ਤੇ ਆਪਣੇ ਲੇਡੀਜ਼ ਨਹੀਂ ਆ, ਆਪਣੇ ਜੈਂਟਸ ਹੀ ਆ, ਪਰ ਬਜ਼ੁਰਗ ਮਾਤਾ ਸੀ, ਮੈਂ ਕਿਹਾ ਚੱਲ ਮਾਵਾਂ ਵਰਗੀ, ਮੈਂ ਇੱਥੇ ਲਿਆਂਦਾ।
ਹੂੰ ਹੂੰ। ਜੀ ਜੀ।
ਹਾਂ, ਕਿੱਥੇ ਫੋਨ ਛੱਡਣੀ।
ਹਾਂਜੀ, ਕਿੱਥੇ ਛੱਡ ਕੇ ਆਊਂਗਾ। ਜਿਹੜਾ ਉਹ ਬੰਦਾ ਵਾ, ਇਹ ਤਰਨ ਤਾਰਨ ਨੂੰ ਲਿਆਂਦਾ।
ਹੂੰ ਹੂੰ।
ਨਹੀਂ, ਤਰਨ ਤਾਰਨ ਨੂੰ ਇਹ ਕਿੱਥੋਂ ਆਇਆ ਵਾ?
ਇਹ ਆਪਣੇ ਅੱਡੇ ਇਸ ਮੋੜ ਤੋਂ ਲਿਆਏ, ਮੈਂ ਭਾਜੀ ਲਿਆ।
ਇਹ ਇੱਥੇ ਪਿੰਡ ਤੁਰਿਆ ਫਿਰਦਾ ਸੀਗਾ, ਪਿੰਡ ਤੁਰਿਆ ਫਿਰਦਾ ਸੀ ਤੇ ਉੱਥੋਂ ਲੈ ਕੇ ਆਂਦਾ।
ਸਾਡੇ ਪਿੰਡ ਹੀ ਕਿਸੇ ਨੇ ਮੈਨੂੰ ਵੀਰ ਨੇ ਫੋਨ ਕੀਤਾ ਵੀ ਇਸ ਤਰ੍ਹਾਂ ਕੋਈ
ਜਿਹੜਾ ਉਹ ਵਾ, ਉਹਨੂੰ ਗੁਜਰਾਤ ਤੋਂ ਛੁਡਾਇਆ। ਉਹ ਮੁਸਲਮਾਨ ਸੀ,
ਗੁਜਰਾਤ?
ਗੁਜਰਾਤ, ਗੁਜਰਾਤ।
ਗੁਜਰਾਤ ਚੋਂ, ਆਹ ਗੁਜਰਾਤ ਤੋਂ ਮੁਸਲਮਾਨ ਸੀਗਾ, ਉਹ ਢਾਬੇ ਵਾਲਾ, ਉਹਨੇ ਕੈਦ ਕੀਤਾ ਸੀਗਾ।
ਹਾਂ ਹਾਂ।
ਓਹੋ, ਕਿੱਥੋਂ ਦਾ ਉੱਦਾਂ ਹੀ?
ਹਾਂਜੀ, ਇਹਦਾ ਹੈਗਾ ਵਾ ਪਰਿਵਾਰ ਹੈਗਾ ਵਾ, ਮਾਂ ਨਹੀਂ ਹੈਗੀ, ਪਿਓ ਨਹੀਂ ਹੈਗਾ, ਮਾਂ ਨੇ ਦੂਜਾ ਵਿਆਹ ਕਰਾਇਆ।
ਪਿੰਡ ਇਹਦਾ ਆਪਣੇ ਲਾਗੇ ਬੰਨੇ ਲਾਗੇ ਜਗਰਾਉਂ ਤੇ ਜਗਰਾਉਂ ਐਵੇਂ ਦਾ ਪਿੰਡ ਦਾ ਨਾਂ
ਹੂੰ ਹੂੰ।
ਹਾਂਜੀ,
ਲੈਂਦਾ।
ਫੈਮਿਲੀ ਲੱਭ ਲਈ ਹੈ।
ਤੇ ਉਹ ਜਦੋਂ ਮਾਂ ਨੇ ਦੂਜਾ ਵਿਆਹ ਕਰਾ ਲਿਆ, ਕੋਈ ਰੱਖਣ ਵਾਲਾ ਨਹੀਂ ਹੈਗਾ।
ਯਾ ਯਾ। ਹੂੰ ਹੂੰ ਹੂੰ।
ਠੀਕ ਹੈ ਜੀ, ਤੇ ਇਹ ਆਪਣੇ ਕੋਲ ਹੀ ਆ ਭਗਤ। ਆਹ ਆਪਣੇ ਕੋਲ ਮੇਨ ਹਾਲੇ ਵੀ ਵਿਖਾਊਂਗਾ ਮੈਂ ਤੁਹਾਨੂੰ। ਹੁਣ ਆਹ ਕੌਣ ਆ? ਅੱਛਾ, ਇਹ ਵੀ ਦਿਖਾਤਾ ਤੇ ਆਹ ਵੀ ਦੱਸਤਾ।
ਹਾਂ।
ਆਹ ਕੌਣ ਆ?
ਆਹ ਕੱਲ ਲਿਆਏ ਵੀਰ ਤੁਸੀਂ ਆਹ।
ਇਹ ਉਹ ਮੁੰਡਾ
ਹਮ।
ਇਹਨੂੰ ਕੱਲ ਲੈ ਕੇ।
ਇਹਨੂੰ ਬੁਖਾਰ, ਦਵਾਈ ਦਿੱਤੀ ਨਾ?
ਦਵਾਈ ਦਿੱਤੀ ਅੱਜ ਇਹਨੇ ਸੁਰਤ ਨਹੀਂ ਕੀਤੀ ਉਤਰਾ।
ਇਹ ਅਸੀਂ ਸਾਡੇ ਲਾਗੇ ਪੈਟਰੋਲ ਪੰਪ ਉੱਥੋਂ ਲਿਆਂਦਾ ਸੀਗਾ। ਇਹ ਆਪਣਾ ਏਰੀਆ ਸੋਨੀ ਵਿਹਾਰ ਦਾ ਦਿੱਲੀ। ਇਹਨੂੰ ਆਏ ਨੂੰ ਵੀ ਮੇਰੇ ਸਿਆਲ ਦਾ ਆਇਆ, 4-5 ਮਹੀਨੇ ਹੋ ਗਏ ਆ। ਮੈਂ ਸੋਨੀ ਵਿਹਾਰ 'ਚ ਵੀ ਪੁਲਿਸ ਕਾਉਂਸਲਰ ਆ, ਉਹ ਮਤਲਬ ਪੁਲਿਸ ਸਟੇਸ਼ਨ ਆ, ਉੱਥੇ ਵੀ ਅਪਰੋਚ ਕੀਤੀ ਆ। ਉਹ ਵੀ ਕਹਿੰਦੇ ਵੀਰ ਜੀ ਅਸੀਂ ਜਦੋਂ ਲੱਭ ਕੇ ਦੱਸ ਦਾਂਗੇ। ਉੱਥੋਂ ਦੇ ਲੋਕਾਂ ਕੋਲ ਵੀ ਅਪਰੋਚ ਕੀਤੀ ਹੈ ਵੀ ਨੰਬਰ ਲੱਭ ਕੇ ਮੇਰੇ ਕੋਲ ਆ ਗਏ।
ਹਾਂ, ਨੰਬਰ ਲੱਭ ਲਓ।
ਜਿਹੜਾ ਉੱਥੋਂ ਦੇ ਕਾਉਂਸਲਰ ਆ, ਕਹਿੰਦੇ ਵੀਰੇ ਸਾਡੀ ਮਨ ਨਿਗਾਹ 'ਚ ਨਹੀਂ ਹੈਗਾ ਇਹ, ਵੀ ਮਤਲਬ ਕੁਛ ਨਹੀਂ ਲੱਭਾ। ਤੇ ਬੁਖਾਰ ਆ ਇਹਨੂੰ।
ਕੀ ਗੱਲ ਅੱਜ ਠੀਕ ਨਹੀਂ ਹੈ ਲੱਗਦਾ, ਬੋਲਦਾ ਬੜਾ ਹੋਣਾ।
ਬੁਖਾਰ ਆ
ਦਵਾਈ ਦਵਾਈ
ਬੁਖਾਰ ਤੇ ਬੋਲਦਾ ਬੜਾ ਬੁਖਾਰ।
ਉਹ ਦਵਾਈ ਚੱਲਦੀ ਆ ਨਾਲੇ ਦੀ ਦਵਾਈ ਦਿੱਤੀ ਆ।
ਦਿੱਤੀ
ਦਵਾਈ ਦਿੱਤੀ।
ਇਹਦੇ ਯਾਰ 2 ਦਿਨ ਹੋ ਗਏ ਆ, ਠੀਕ ਨਹੀਂ ਲੱਗਣ ਡਿਆ।
ਲੱਗਦਾ ਲਿਪਸ ਵੀ ਬਹੁਤ ਡਰਾਈ।
ਆਵੇ ਹੁਣ ਠੀਕ ਆ।
ਕੱਲ ਕਿਵੇਂ ਸੀ?
ਇਹਨੂੰ ਵਾਇਰਲ ਫੀਵਰ ਆ, ਇਹਦੇ ਲਿਪਸ ਡਰਾਈ ਹੋਏ ਆ ਨਾ ਜਿਹੜੇ, ਦੇਖੋ।
ਇਹ ਨਾ ਲੜ ਪਏ ਨਖੱਤੇ ਤੋਂ ਜਹੇਦਾਰ ਨੇ ਨਾ ਇੱਥੇ ਡੰਡਾ ਮਾਰਿਆ।
ਹਾਂ,
ਹੁਣ ਤੱਕ ਤੇ ਠੀਕ ਹੈ ਦੀ। ਆਪਣੀ ਮੈਡੀਸਿਨ ਨਾ, ਸਾਰੀ ਮੈਡੀਸਿਨ ਜਿਹੜੀ ਇੱਥੋਂ ਦੀ ਆ, ਆਪਣੇ ਅਪੋਲੋ ਹਸਪੀਟਲ ਵੱਲੋਂ ਚੱਲਦੀ ਆ, ਸੇਵਾ ਫ੍ਰੀ।
ਨਹੀਂ, ਪਰ ਇਹਨੂੰ ਵਾਇਰਲ ਫੀਵਰ ਆ, ਦੇਖੋ ਇਹਦੇ ਲਿਪਸ ਡਰਾਈ ਹੋਏ ਨਾ ਜਿਹਨੂੰ ਆਪਾਂ।
ਸਵੇਰੇ ਸਵੇਰੇ ਨੂੰ ਮੈਂ ਲੈ ਕੇ ਜਾਊਂਗਾ। ਪਾਣੀ ਪੀਣਾ ਵਾ?
ਪਾਣੀ ਪਿਲਾਓ, ਪਾਣੀ ਪਿਲਾਓ।
ਜਾਂ ਇਹਨੂੰ ਪਾਣੀ ਇੱਕ ਵਾਰੀ ਤੀ ਨਾਲ ਲੱਖੇ, ਇੱਕ ਵਾਰੀ ਸਾਰਿਆਂ ਨੂੰ ਪਾਣੀ ਪਿਆ।
ਇਹਨਾਂ ਦਿਨਾਂ ਦੇ ਵਿੱਚ ਜੇ ਤਾਂ
ਯਾ
ਮੈਂ ਸਵੇਰੇ 4-5 ਵਾਰ ਨਾ ਦਿਹਾੜੀ ਚ ਇਹਨਾਂ ਨੂੰ
ਲਿਪਸ ਡਰਾਈ ਹੁੰਦੇ ਹੋਣ, it means dengue ਹੁੰਦਾ,
ਜੀ।
ਪਾਣੀ ਪਿਆਉਣੀ।
ਸੈੱਲ ਘਟਣੇ ਸ਼ੁਰੂ ਹੋ ਜਾਂਦੇ।
ਇਹਨੂੰ ਲੱਖੇ ਸਾਰਿਆਂ ਨੂੰ ਪਾਣੀ ਪਿਆ। ਲੱਖੇ ਉਹ ਬੁੱਤ ਮੇਰੀ ਗੱਲ ਸੁਣ, ਇੱਕ ਵਾਰੀ ਸਾਰਿਆਂ ਨੂੰ ਪਾਣੀ ਪਿਆ, ਜਿੰਨੇ ਵੀ ਇੱਥੇ ਹੈਗੇ ਨਾ ਸਾਰਿਆਂ ਨੂੰ ਪਾਣੀ ਪਿਆ। ਇਹਨੂੰ ਵੀਰ ਨੂੰ ਮੈਂ ਕੱਲ ਲੈ ਕੇ ਆਂਦਾ, ਕੱਲ ਹੀ ਹਜੇ ਠੱਠੀਆਂ ਲਾਗੇ ਪਿੰਡ ਵਾ, ਉੱਥੋਂ ਕਿਸੇ ਵੀਰ ਨੇ, ਦੁਕਾਨਦਾਰ ਨੇ ਮੈਨੂੰ ਫੋਨ ਲਾਇਆ ਕਿ ਵੀਰੇ ਕੋਈ
ਹਾਂ ਹਾਂ।
ਅਮਰਕੋਟ ਤੋਂ ਆਏ।
ਬੱਚਾ ਮੈਂਟਲੀ ਅਪਸੈਟ ਆ ਤੇ ਤੁਸੀਂ ਲੈ ਆਓ।
ਹੂੰ
ਇਹਦੇ ਕੋਲ ਜਦੋਂ ਮੈਂ ਗਿਆ, ਇਹਨੇ ਆਪਣਾ ਐਡਰੈਸ ਦੱਸਿਆ।
ਹੂੰ
ਐਡਰੈਸ ਇਨਕੁਆਇਰੀ ਕਰਕੇ ਮੈਂ ਘਰੇ ਗਿਆ, ਇਹਦੇ ਕੱਲ ਲੈ ਕੇ ਗਿਆ ਸੀ, ਵੀਡੀਓ ਮੈਂ ਪਾਉਣੀ ਆ।
ਹੂੰ
ਤੇ ਪਰਿਵਾਰ ਵਾਲੀ ਬਜ਼ੁਰਗ ਮਾਂ ਵਾ, ਪਿਓ ਹੈਗਾ ਨਹੀਂ ਆ, ਭਰਾ ਦੁਕਾਨ ਦਾ ਦਿਹਾੜੀਦਾਰ ਆ।
ਹੂੰ। ਜੀ, ਸਮਾਨ ਲੈ।
ਉਹ ਕਹਿੰਦੇ ਵੀਰੇ ਤੁਸੀਂ ਅੱਜ ਛੱਡ ਜਾਓਗੇ, ਕੱਲ ਨੂੰ ਇਹਨੇ ਫੇਰ ਗਵਾਚ ਜਾਣਾ।
ਜੀ ਜੀ ਜੀ।
ਠੀਕ ਹੈ ਜੀ, ਉਹਨਾਂ ਦੀ ਮਜਬੂਰੀ ਆ, ਮੈਂ ਕਿਉਂ ਉਹਨਾਂ ਨੂੰ ਗਲਤ ਕਵਾਂ।
ਹੂੰ। ਯਾ
ਉਹਨਾਂ ਤੋਂ ਲਿਖਵਾ ਕੇ ਮੈਂ ਲੈ ਆਇਆ ਜੀ।
ਜੀ ਹਾਂ, ਤਾਂ ਹੀ ਜ਼ਿੰਮੇਵਾਰੀ ਲਈ ਤੁਸੀਂ।
ਹਾਂਜੀ, ਵੀ ਚਲੋ ਜੇ ਨਹੀਂ ਸਾਂਭ ਸਕਦੇ ਹਨਾ, ਕੱਲ ਨੂੰ ਕਿਸੇ ਉਹੋ ਜਿਹੇ ਮਤਲਬ ਕਿ ਬੰਦੇ ਦੇ ਹੱਥ ਆ ਗਿਆ, ਕਲਯੁਗੀ ਬੰਦੇ ਦੇ ਹੱਥ ਆ ਗਿਆ,
ਹੂੰ।
ਯਾ ਯਾ, ਕੰਮ ਤੇ ਲਾਈ।
ਜ਼ਿੰਦਗੀ ਖਰਾਬ ਹੋ ਵਿਚਾਰੇ ਦੀ।
ਨਾਲੇ ਜਿੱਦਾਂ ਉੱਦਾਂ ਵੀ ਕੋਈ ਰੋਡ ਐਕਸੀਡੈਂਟ ਵਗੈਰਾ ਹੋ ਗਿਆ ਤਦ ਵੀ ਨਹੀਂ ਪਤਾ ਲੱਗਣਾ ਇਕੱਲਾ ਤੁਰਿਆ ਫਿਰਦਾ
ਹਾਂਜੀ,
ਪਤਾ ਨਹੀਂ ਲੱਗਦਾ ਕਈਆਂ ਭੈਣੇ, ਕਈਆਂ ਦਾ ਪਤਾ ਹੀ ਨਹੀਂ ਲੱਗਦਾ, ਕਿੰਨੇ ਕਿੰਨੇ ਸਾਲ ਉਹ ਵਿਚਾਰੇ ਰੋਂਦੇ ਆ, ਵੀਰੇ ਸਾਡਾ ਪਿਓ ਨਹੀਂ ਲੱਭ ਰਿਹਾ, ਭਰਾ ਨਹੀਂ ਲੱਭ ਰਿਹਾ।
ਆ। ਹਾਂ, ਨਹੀਂ ਲੱਭਦੇ, ਨਹੀਂ ਲੱਭਦੇ।
ਹੁਣ ਅੱਗੇ
ਹੁਣ ਪਟਿਆਲੇ ਤੋਂ ਹੀ ਆ।
ਇਹ ਤਰਨ ਤਾਰਨ ਤੋਂ ਆ ਇਹ ਬਜ਼ੁਰਗ, ਇਹਨਾਂ ਦੀ ਸਾਡੇ ਪਿੰਡ ਰਿਸ਼ਤੇਦਾਰੀ ਵੀ ਹੈਗੀ ਆ।
ਅੱਛਾ।
ਠੀਕ ਹੈ ਜੀ, ਕਹਿੰਦੇ ਆ ਕਿ ਆਪਣੇ ਟਾਈਮ ਦੇ ਵਿੱਚ ਬਹੁਤ ਤਗੜਾ ਵਧੀਆ ਠੇਕੇਦਾਰ ਸੀ, ਕੰਮ ਕਰਦਾ ਸੀ ਇਹ।
ਹੂੰ
ਮਿਸਤਰੀ ਸਿੰਘਾਂ ਦਾ ਬੱਚਾ ਏ, ਵੀਰ ਆ ਇਹ, ਭਰਾ ਵੀ ਹੈਗੇ ਆ। ਤੇ ਇਹ ਆਸ਼ਰਮ ਵਾਲੇ ਵੀ ਤਰਨ ਤਾਰਨ ਕੋਈ ਆਸ਼ਰਮ ਆ ਉਹਨਾਂ ਦਾ ਬਾਬੇ ਬਾਲਮੀਕ ਜੀ ਦੇ ਨਾਂ ਤੇ।
ਠੀਕ ਹੈ।
ਤੇ ਉਹ 4-5 ਵੀਰਾਂ ਨੂੰ ਰੱਖਦਾ ਆਪਣੇ ਕੋਲ, ਜਦੋਂ ਵੱਧ ਜਾਂਦੇ ਆ ਉਹ ਮੇਰੇ ਕੋਲ ਛੱਡ ਜਾਂਦਾ। ਹਾਂ, ਚਾਹ ਪੀਣੀ ਆ? ਆ ਬਿਸਕੁਟ ਖਾ ਲਾ। ਤੇ ਇਹ ਵਿਚਾਰਾ ਵੀ ਭਗਤੀ ਹੈ ਵਿਚਾਰਾ।
ਹਾਂ।
ਭਗਤ ਲੋਕ ਹੀ ਆ ਇੱਥੋਂ ਦੇ।
ਅੱਗੇ ਕਹਿੰਦੇ ਦੱਸਦੇ ਘਰ ਦੇ ਵੀ ਕਿੰਨਾ ਚਿਰ ਗਿਆ ਰਿਹਾ ਇਹ ਘਰੋਂ, ਰਾਜਸਥਾਨ ਚੋਂ ਲੱਭਾ ਇਹ।
ਉਧਰ ਰਾਜਸਥਾਨ ਚੋਂ ਮਿਲਿਆ ਮੁੜ ਕੇ।
ਯਾ ਰਾਜਸਥਾਨ
ਹਾਂਜੀ, ਰਾਜਸਥਾਨ।
ਹਾਂਜੀ, ਰਾਜਸਥਾਨ ਚੋਂ ਲੱਭਾ।
ਟ੍ਰੇਨ ਨਹੀਂ ਚੱਲ ਰਿਹਾ ਹੁਣ।
ਹਾਂਜੀ, ਪਤਾ ਨਹੀਂ ਕਿੱਦਾਂ ਚਲੇ ਗਿਆ ਕਿੱਦਾਂ ਨਹੀਂ।
ਉਹ ਵੀ ਕਿਸੇ NGO ਵਾਲੇ ਦੇ ਕੋਲ ਆ ਗਿਆ ਤੇ ਉਹਨਾਂ ਨੇ ਫੋਨ ਲਾਤਾ ਤਾਂ ਮਿਲ ਗਿਆ ਇਹ।
ਅੱਛਾ, ਉਹਨਾਂ ਨੇ, ਅੱਛਾ ਜੀ। ਹੂੰ ਹੂੰ।
ਹਾਂ ਹਾਂਜੀ, ਹੋਰ ਬਾਊ ਠੀਕ ਆ?
ਕਹਿੰਦਾ ਮੇਰੇ ਮਾਮਿਆਂ ਨੂੰ ਫੋਨ ਲਾ, ਮੈਂ ਵਿਆਹ ਕਰ ਕੱਢ ਗਿਆ ਤੇ ਉੱਥੇ ਦੇ ਮਾਮੇ ਬੜੇ ਤਗੜੇ, ਵਧੀਆ ਸੋਹਣੇ ਬੰਦੇ।
ਅੰਮ੍ਰਿਤਧਾਰੀ ਹੈ।
ਕਹਿੰਦਾ ਫੋਨ ਲਾ।
ਆਹ ਜੀ ਲਾਈਫ ਤੇ ਆਪ ਸੁੱਜੀ ਪਈ ਹੈ, ਲਮਕਾ ਦਿੰਦਾ।
ਲੱਤ ਸੁੱਜੀ ਹੋਈ ਹੈ ਉਧਰ ਵੀ।
ਕੀ ਕਰੇ ਬੰਦਾ?
ਟ੍ਰੀਟਮੈਂਟ ਹੋਈ ਹੈ ਜੀ? ਹੈਂ?
ਨਹੀਂ ਜੀ, ਮੈਂ ਲੈ ਕੇ ਜਾਣਾ ਇਹਨੂੰ, ਪਲਸਤਰ ਲੱਗਾ ਇਹਨੇ ਖੋਲ ਦਿੱਤਾ।
ਆਪੇ ਖੋਲਦਾ ਪਲਸਤਰ।
ਆਪੇ ਖੋਲਦਾ।
ਉੱਥੋਂ ਹੀ ਉਹ ਟਾਈਟ ਹੋਇਆ।
ਲੱਤ ਉਹਦੇ ਉੱਪਰ ਚੱਕ ਕੇ ਰੱਖ।
ਇਹ ਖੋਲ ਦਿੱਤਾ ਇਹਨੂੰ, ਫੇਰ ਵਿਖਾ ਕੇ ਲਿਆਉਂਦੇ ਇਹਨੂੰ, ਫੇਰ ਇਹ ਜਾਊਂ। ਕੀ ਕਰੇ ਬੰਦਾ,
ਲੱਤ ਨਾ ਲਮਕਾਓ ਨਾ ਇਹਨਾਂ ਦੀ ਤਾਂ ਸੋਚ ਪੈਂਦੀ।
ਮੰਨਦਾ ਥੋੜੀ ਆ, ਗਾਲਾਂ ਰੌਲਾ ਪਈ ਜਾਂਦਾ ਨੇ, ਗਾਲਾਂ ਕੱਢੀ ਜਾਂਦੀਆਂ।
ਮੰਨਦਾ ਨਹੀਂ ਨਾ ਕਿਸੇ ਦੀ। ਇੱਕ ਹੋਰ ਚੀਜ਼ ਵਾ ਵੇਖੋ ਭੈਣ ਜੀ, ਇਹਨੇ ਕੀ ਕਰਨਾ, ਰੇਹੜੀ ਲੈਣੀ ਉਹ ਰਿਕਸ਼ੇ ਵਾਲੀ ਤਿੰਨ ਪਹੀਆਂ ਵਾਲੀ, ਤੇ ਬਸ ਸਾਰੇ ਇੱਥੇ ਭੱਜੇ ਫਿਰਨਾ ਲੈ ਕੇ ਆਸ਼ਰਮ 'ਚ, ਆਪੇ ਉੱਠ ਕੇ ਬਹਿ ਜਾਣਾ ਵਾ। ਫਿਰ
ਹੁਣ ਤੁਹਾਨੂੰ,
ਮਨ ਮਰਜ਼ੀ ਜਾਂਦੀ
ਜੇ ਰੋਕਦੇ ਆ ਤੇ ਫਿਰ ਕਈ ਵਾਰੀ ਗਾਲਾਂ ਵੀ ਕੱਢ ਦਿੰਦਾ ਅੱਗੋਂ।
ਹੁਣ ਮੈਂ ਤੁਹਾਨੂੰ ਦੱਸਾਂ,
ਗੱਲ ਕਰ, ਉਹ ਤਾਂ ਕੱਢਣੀ ਹੈ।
ਫਿਰ ਆ ਚੀਜ਼ ਇਸ ਕਰਕੇ ਥੋੜਾ ਜਿਹਾ ਕਈ ਵਾਰੀ ਨਹੀਂ ਵੀ ਕਹੀਦਾ।
ਹੁਣ ਤੁਹਾਨੂੰ ਦੱਸਾਂ, ਆਹ ਬੰਦਾ 30-35 ਸਾਲ ਇੱਥੇ ਲਾਗੇ ਕੀੜੀਆਂ ਪਿੰਡ ਵਾ, ਕਿਸੇ ਦੇ ਘਰੇ ਕੰਮ ਕਰਦਾ ਰਿਹਾ, ਕੰਮ ਕਰਦਾ ਰਿਹਾ। ਵੇਖਿਓ ਮੈਨੂੰ ਬੜਾ, ਮੈਨੂੰ ਇੰਨੀਆਂ ਅਸੀਸਾਂ ਦਿੰਦਾ ਨਾ ਬਜ਼ੁਰਗ ਕਿਸਾਨ ਨਹੀਂ। ਬਾਪੂ ਜੀ ਸਤਿ ਸ੍ਰੀ ਅਕਾਲ।
ਆ ਬੱਲੇ, ਹੋਰ ਸੁਣਾ?
ਵਧੀਆ ਵਧੀਆ,
ਅਰੇ ਖਾਸਾ ਖਾਣਾ ਮਹਾਰਾਜ ਚੜ੍ਹਦੀ ਕਲਾ ਹੀ ਰੱਖੇ।
ਹਾਂ ਚੜ੍ਹਦੀ ਕਲਾ। ਹਾਂ ਇਹ ਵੀਰ ਜੀ ਹੁਣੀ ਆਏ ਆ, ਭੈਣ ਜੀ ਹੁਣੀ ਆਏ ਆ ਬਾਹਰੋਂ, ਆਪਣੇ ਲਈ ਕੂਲਰ ਲੈ ਕੇ ਆਏ ਆ, ਠੰਡੇ ਕੂਲਰ ਹਵਾ ਵਾਲੇ।
ਅੱਛਾ, ਭਲਾ ਵੇ ਭਲਾ ਵੇ, ਮਹਾਰਾਜ ਨੂੰ ਬਹੁਤਾ ਦੇਵੇ।
ਆਹੋ ਦੀਦਾ ਘੱਟ ਹੈ ਨਾ ਲੱਗ ਗਿਆ। ਹਾਂ ਆ ਵੀਰ ਜੀ ਹੁਣੀ ਆਏ ਆ।
ਅੱਛਾ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ ਭੈਣ ਜੀ, ਮਹਾਰਾਜ ਤੈਨੂੰ ਜ਼ਿਆਦਾ ਦੇਵੇ।
ਹਾਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਮਹਾਰਾਜ ਦੇ ਨਾਮ ਬਖਸ਼ਿਆ ਤੁਹਾਡੀ ਸੇਵਾ।
ਹਾਂ।
ਹਾਂਜੀ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਬਾਬਾ ਰਤਨਦੇਵ ਅਨਾਥ ਆਸ਼ਰਮ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਆਪਾਂ ਸੰਗਤ ਤੋਂ ਬੇਨਤੀ ਕੀਤੀ ਸੀ ਕਿ ਸਾਨੂੰ ਆਸ਼ਰਮ ਦੇ ਵਿੱਚ ਕੂਲਰ, ਏਅਰ ਕੂਲਰ ਅਤੇ ਸਾਨੂੰ ਉੱਥੇ ਫਰੀਜ਼ਰ ਦੀ ਲੋੜ ਸੀਗੀ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰ ਜੀ ਗੁਰਵਿੰਦਰ ਵੀਰ ਜੀ ਹੁਣਾਂ ਦਾ, ਨਾਲ ਭੈਣ ਸੁਨੀਤਾ ਜੀ ਹੁਣੀ ਤੇ ਨਾਲ ਮੇਰੇ ਵੀਰ ਜਸਬੀਰ ਸਿੰਘ ਆ ਯੂਕੇ ਇਸ ਟਾਈਮ ਬੈਠੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮਾਈ ਭਾਗੋ ਚੈਰੀਟੇਬਲ ਟਰਸਟ ਜਿਨ੍ਹਾਂ ਦੇ ਥਰੂ ਇਸ ਵੀਰ ਜੀ ਹੁਣਾਂ ਨੇ ਇੱਥੇ ਅੱਜ ਅਨਾਥ ਆਸ਼ਰਮ ਦੇ ਵਿੱਚ 3 ਕੂਲਰ, ਵਾਟਰ ਕੂਲਰ ਅਤੇ ਇੱਕ ਵੱਡੀ ਟੈਂਕੀ, ਏਅਰ ਕੂਲਰ, 3 ਏਅਰ ਕੂਲਰ ਅਤੇ ਇੱਕ ਆਪਾਂ ਨੂੰ ਕੈਂਡੀ ਦਿੱਤੀ ਆ, ਫਰੀਜ਼ਰ ਕੈਂਡੀ ਦਿੱਤੀ ਆ।
ਏਅਰ ਕੂਲਰ ਤੇ ਨਹੀਂ ਕੂਲਰ, ਫਰੀਜ਼ਰ।
ਤੇ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵਾਂ। ਕੱਲੀ ਕੈਂਡੀ ਇਹਨਾਂ ਨੇ ਆਪਣੇ ਕੋਲ ਦਿੱਤੀ ਨਹੀਂ ਆ, ਸਵੇਰ ਦੇ ਵਿਚਾਰੇ ਸਾਡੇ ਨਾਲ ਖਰੀਦੋ ਫਰੋਖਤ ਕਰ ਰਹੇ ਸੀਗੇ, ਦੁਕਾਨਾਂ ਦੇ ਵਿੱਚ ਗਏ ਵੀ ਕਿੱਥੋਂ ਸਾਨੂੰ ਸਸਤੇ ਰੇਟ 'ਤੇ ਵਧੀਆ ਚੀਜ਼ ਮਿਲੇ, ਤੇ ਵਿਚਾਰੇ ਸਵੇਰ ਦੇ ਨਾਲ ਰੋਟੀ ਪਾਣੀ ਖਾਧਾ ਭੈਣ ਜੀ ਹੁਣਾਂ ਨੇ, ਨਾਲ ਵੀਰ ਜੀ ਹੁਣਾਂ ਨੇ ਇੰਨੀ ਗਰਮੀ ਦੇ ਵਿੱਚ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਗਲੈਂਡ ਤੋਂ ਆਣ ਕੇ, ਭੈਣ ਜੀ ਹੁਣਾਂ ਨੇ ਗਰਾਹ ਤੋਂ ਆਣ ਕੇ ਤੇ ਇਹ ਸਾਡੇ ਭਗਤਾਂ ਵਾਸਤੇ ਸੇਵਾ ਕੀਤੀ ਆ। ਬਾਕੀ ਗੱਲ ਸਿਸਟਰ ਜੀ, ਅੱਜ ਕੱਲ੍ਹ ਹਰ ਕੋਈ ਆਪੋ ਆਪਣਾ ਕਰਦਾ ਜੀ, ਠੀਕ ਹੈ ਜੀ, ਵੱਧ ਤੋਂ ਵੱਧ ਆਪਣੇ ਬੱਚਿਆਂ ਨਾਲ ਕਰ ਦਿੰਦਾ, ਥਰਡ ਬੰਦੇ ਦਾ ਕੋਈ ਭਗਤ ਦਾ ਕੋਈ ਨਹੀਂ ਸੋਚਦਾ ਅੱਜ ਕੱਲ੍ਹ, ਠੀਕ ਹੈ ਜੀ। ਚਲੋ ਤੁਹਾਡਾ ਧੰਨਵਾਦ ਜੀ ਆਇਆਂ ਨੂੰ ਗੁਰੂ ਰਾਮਦਾਸ ਵਾਹਿਗੁਰੂ।
ਧੰਨਵਾਦ ਤੁਹਾਡਾ ਜਿਹੜੇ ਤੁਸੀਂ ਇੰਨੀ ਸੇਵਾ ਕਰਦੇ ਆ।
ਮੈਂ ਤੇ ਇਹ ਅਰਦਾਸ ਕਰਦਾ ਵਾਂ ਕਿ ਸਾਰੀ ਸੰਗਤ ਨੂੰ, ਜਿੱਦਾਂ ਭਗਤਾਂ ਨੂੰ ਹੁਣ ਠੰਡੀ ਹਵਾ ਆਉਣੀ ਆ, ਰੱਬ ਤੁਹਾਡੀ ਲਾਈਫ ਦੇ ਵਿੱਚ ਠੰਡੀ ਹਵਾ ਲੈ ਕੇ ਆਵੇ, ਠੰਡੀਆਂ ਖੁਸ਼ੀਆਂ ਲੈ ਕੇ ਆਵੇ, ਕਿਉਂਕਿ ਇਹ ਇੱਕ ਖਜ਼ਾਨਾ ਵਾ, ਇਹ ਜਿਹੜੇ ਆ ਇੱਕ ਖਜ਼ਾਨਾ ਵਾ, ਜਿੰਨਾ ਮਰਜ਼ੀ ਇਹਨਾਂ ਦੇ ਥਰੂ ਤੁਸੀਂ ਰੱਬ ਤੋਂ ਲੈ ਸਕਦੇ ਜੀ, ਜਿੰਨਾ ਮਰਜ਼ੀ।
ਬੜਾ ਕੁਛ ਦਿੰਦਾ ਰੱਬ ਮੈਨੂੰ, ਬਹੁਤ ਕੁਛ ਦਿੱਤਾ ਇਹਨਾਂ ਦੇ ਥਰੂ ਰੱਬ ਨੇ। ਸੋ ਰੱਬ ਤੁਹਾਨੂੰ ਦੇਵੇ।
ਸੇਵਾ ਤੁਹਾਨੂੰ ਬਖਸ਼ੀ ਆ ਮਾਲਕ ਨੇ।
ਵਾਹਿਗੁਰੂ। ਨਹੀਂ ਭੈਣੇ, ਇਕੱਲਾ ਇਹ ਨਹੀਂ ਆ ਕਿ ਮੈਨੂੰ ਸੇਵਾ ਨਹੀਂ
ਸੇਵਾ ਤੁਹਾਨੂੰ
ਸਾਰੀ ਟੀਮ ਇਕੱਠੀ ਜੀ।
ਬਖਸ਼ੀ, ਤੁਹਾਨੂੰ ਵੀ ਬਖਸ਼ੀ ਆ, ਕਿਉਂਕਿ ਇੱਕ ਇਹ ਵੀ ਟੀਮ ਹੀ ਆ ਸਾਰੀ।
ਟੀਮ।
ਤੁਸੀਂ ਵੀ ਇਸ ਟੀਮ ਦੇ ਮੈਂਬਰ ਜੀ।
ਜੀ ਜੀ ਜੀ।
ਠੀਕ ਹੈ ਜੀ। ਜੇਕਰ ਤੁਹਾਡੇ ਵੱਲੋਂ ਸਾਨੂੰ ਫਾਈਨੈਂਸ਼ੀਅਲ ਸਪੋਰਟ ਨਾ ਨਾ ਹੋਵੇ ਤਾਂ ਕੋਈ ਵੀ ਸੰਸਥਾ ਵਿਦਆਊਟ ਫਾਈਨੈਂਸ਼ੀਅਲ ਸਪੋਰਟ ਭੈਣੇ ਨਹੀਂ ਚੱਲ ਸਕਦੀ।
ਅਸੀਂ ਤਾਂ ਆਪ ਭਾਜੀ ਦੇ ਕਰਕੇ ਆਏ ਆ, ਸਾਨੂੰ ਇਹ ਲੈ ਕੇ ਆਏ ਆ, ਨਹੀਂ ਤਾਂ ਅਸੀਂ ਇੱਥੇ ਹੀ ਸੀ ਪਹਿਲਾਂ, ਕਿੱਥੇ ਆਉਂਦੇ ਸੀਗੇ।
ਹਾਂਜੀ, ਚਲੋ
ਕਿੰਨੀਆਂ ਜਗ੍ਹਾ ਤੇ ਸਾਨੂੰ ਲੈ ਕੇ ਗਏ ਆ, ਕਿੰਨਾ ਕੁਛ ਸਾਨੂੰ ਦਿਖਾਇਆ।
ਹਾਂ। ਤੇ ਮੈਂ ਸੰਗਤ ਜੀ ਹੋਰ ਵੀ ਮੈਂ ਤੁਹਾਨੂੰ ਦੱਸ ਦਵਾਂ ਕਿ ਇਕੱਲੇ ਵੀਰ ਜੀ ਹੁਣੀ ਸਾਨੂੰ ਹੀ ਨਹੀਂ ਸੇਵਾ ਦੇ ਕੇ ਆਏ, ਪਾਲ ਵੀਰੇ ਨੂੰ, ਪਾਲ ਖਰੋੜ ਵੀਰ ਜੀ ਹੁਣਾਂ ਨੂੰ, ਜਿਨ੍ਹਾਂ ਤੁਸੀਂ ਦੇਖਦੇ ਜੇ ਵੀ ਕਿੱਡੀ ਰੱਬ ਦੀ ਰੂਹ ਆ, ਉਹਨਾਂ ਨੂੰ ਵੀ ਸੇਵਾ ਦੇ ਕੇ ਆਇਆ। ਹੋਰ ਵੀ ਇੱਕ ਦੋ ਸੁਸਾਇਟੀਆਂ ਵਾ, ਸੰਸਥਾਵਾਂ ਵਾ, ਜਿਨ੍ਹਾਂ ਨੂੰ ਇਹ ਵੀਰ ਜੀ ਸੇਵਾ ਦੇ ਕੇ ਆਏ ਆ ਤੇ ਸਪੈਸ਼ਲ ਇੰਡੀਆ ਦੇ ਵਿੱਚ ਸੇਵਾ ਕਰਨ ਹੀ ਆਏ ਸੀਗੇ। ਤੇ ਇਹਨਾਂ ਵਾਸਤੇ ਜ਼ਰੂਰ ਅਰਦਾਸ ਕਰਿਓ, ਭੈਣ ਜੀ ਵਾਸਤੇ, ਇਹਨਾਂ ਵਾਸਤੇ, ਮੇਰੇ ਵੀਰ ਜਗਬੀਰ ਜੀ ਹੁਣਾਂ ਵਾਸਤੇ ਅਰਦਾਸ ਕਰਿਓ ਕਿ ਰੱਬ ਇਹਨਾਂ ਨੂੰ ਤੰਦਰੁਸਤੀ ਦੇਵੇ, ਇਹਨਾਂ ਦਾ ਕਾਰੋਬਾਰ ਚੜ੍ਹੇ, ਤਾਂ ਜੋ ਇਹ ਇਹਨਾਂ ਦੇ ਇਹੋ ਜਿਹੇ ਭਗਤਾਂ ਦੀ ਇਸ ਤੋਂ ਵੀ ਵੱਧ ਚੜ੍ਹ ਕੇ ਸੇਵਾ ਕਰਨ ਜੀ। ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਧੰਨਵਾਦ ਜੀ।